ਦੇ ਨਾਲ ਸਿੱਖ ਜਥੇ ਦੇ ਵਿੱਚ ਪਾਕਿਸਤਾਨ ਗਈ sarabjit kaur ਵਾਪਸ ਨਹੀਂ ਪਰਤੀ। ਉੱਥੇ ਉਸਨੇ ਨਿਕਾਹ ਕਰਵਾ ਲਿਆ। ਉਸ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋਈ ਹੈ। ਇਸ ਤੋਂ ਬਾਅਦ ਹੁਣ SGPC ਸਖਤ ਨਜ਼ਰ ਆ ਰਹੀ ਹੈ। ਤਾਂ ਜਥੇ ਦੇ ਵਿੱਚ ਇਕੱਲੀ ਔਰਤ ਦੇ ਜਾਣ ਦੇ ਉੱਤੇ ਰੋਕ ਲੱਗੇਗੀ। ਸਖਤ ਕਦਮ ਚੁੱਕਣ ਦੇ ਰੌਂ ਦੇ ਵਿੱਚ SGPC ਨਜ਼ਰ ਆ ਰਹੀ ਹੈ। SGPC ਇਕੱਲੀ ਔਰਤ ਦੇ ਨਾਮ ਦੀ ਹੁਣ ਸਿਫਾਰਿਸ਼ ਨਹੀਂ ਕਰੇਗੀ। ਤਾਂ ਦੱਸ ਦਈਏ ਕਿ ਸਿੱਖ ਜਥੇ ਦੇ ਵਿੱਚ ਇਹ ਔਰਤ ਪਾਕਿਸਤਾਨ ਗਈ ਸੀ, ਪਰ ਉੱਥੋਂ ਦੀ ਵਾਪਸ ਨਹੀਂ ਪਰਤੀ। ਤਾਂ ਸਿੱਖ ਜਥੇ ਨਾਲ ਪਾਕਿਸਤਾਨ ਗਈ ਔਰਤ ਦੇ ਵੱਲੋਂ ਇਸਲਾਮ ਕਬੂਲ ਕਰਕੇ ਉੱਥੇ ਨਿਕਾਹ ਕਰਵਾਉਣ ਦੀ ਘਟਨਾ ਦੇ ਮਗਰੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਖਤ ਕਦਮ ਚੁੱਕਣ ਦੇ ਰੌਂ ਦੇ ਵਿੱਚ ਹੈ। ਸ਼੍ਰੋਮਣੀ ਕਮੇਟੀ ਨੇ ਐਲਾਨ ਕੀਤਾ ਹੈ ਕਿ ਭਵਿੱਖ ਦੇ ਵਿੱਚ ਉਹ ਪਾਕਿਸਤਾਨ ਜਾਣ ਵਾਲੇ ਜਥਿਆਂ ਦੇ ਵਿੱਚ ਇਕੱਲੀ ਔਰਤ ਦੇ ਨਾਮ ਦੀ ਸਿਫਾਰਿਸ਼ ਨਹੀਂ ਕਰੇਗੀ। ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਨੇ ਆਖਿਆ ਕਿ ਜਥੇ ਦੀ ਮਹਿਲਾ ਦੇ ਮੁਲਕ ਨਾ ਪਰਤਣ ਦੀ ਦੂਜੀ ਘਟਨਾ ਵਾਪਰਨ ਮਗਰੋਂ ਸਖਤ ਕਦਮ ਚੁੱਕਿਆ ਗਿਆ ਹੈ। ਇਸ ਤੋਂ ਪਹਿਲਾਂ ਅਪ੍ਰੈਲ 2018 ਦੇ ਵਿੱਚ ਜਥੇ ਦੇ ਨਾਲ ਗਈ ਕਿਰਨ ਬਾਲਾ ਨੇ ਇਸਲਾਮ ਕਬੂਲ ਕਰਕੇ ਲਾਹੌਰ ਦੇ ਵਿਅਕਤੀ ਨਾਲ ਨਿਕਾਹ ਕਰ ਲਿਆ ਸੀ। ਆਪਣਾ ਨਾਮ ਉਸਨੇ ਬਦਲ ਕੇ ਆਮਨਾ ਬੀਬੀ ਰੱਖ ਲਿਆ ਸੀ। ਉਹਨਾਂ ਕਿਹਾ ਕਿ ਪਹਿਲਾਂ ਮਹਿਲਾ ਦੇ ਇਕੱਲਿਆਂ ਪਾਕਿਸਤਾਨ ਜਾਣ ਦੇ ਉੱਤੇ ਇਤਰਾਜ਼ ਕੀਤਾ ਗਿਆ ਸੀ, ਪਰ ਬਾਅਦ ਦੇ ਵਿੱਚ ਸਰਪੰਚ ਅਤੇ ਨੰਬਰਦਾਰ ਦੀ ਸਿਫਾਰਿਸ਼ ਦੇ ਉੱਤੇ ਉਸ ਦਾ ਪਾਸਪੋਰਟ ਸਫਾਰਤਖਾਨੇ ਨੂੰ ਭੇਜਿਆ ਗਿਆ ਸੀ। ਇਹ ਪੁਲਿਸ ਅਤੇ ਖੂਫੀਆ ਏਜੰਸੀਆਂ ਦੀ ਨਾਕਾਮੀ ਹੈ, ਕਿਉਂਕਿ ਮਹਿਲਾ ਦੇ ਖਿਲਾਫ 3 ਅਤੇ ਉਸ ਦੇ 2 ਪੁੱਤਰਾਂ ਦੇ ਖਿਲਾਫ 10 ਕੇਸ ਦਰਜ ਨੇ। ਸਿੱਖ ਸ਼ਰਧਾਲੂ 1950 ਦੀ ਨਹਿਰੂ ਲਿਆਕਤ ਸੰਧੀ ਦੇ ਤਹਿਤ ਇਤਿਹਾਸਕ ਗੁਰਧਾਮਾਂ ਦੇ ਦਰਸ਼ਨ ਦੇ ਲਈ ਪਾਕਿਸਤਾਨ ਜਾਂਦੇ ਹਨ। ਭਾਰਤ ਤੇ ਪਾਕਿਸਤਾਨ ਦੇ ਵਿਚਾਲੇ 1974 ਦੇ ਸਮਝੌਤੇ ਦੇ ਤਹਿਤ 3000 ਸਿੱਖ ਸ਼ਰਧਾਲੂਆਂ ਨੂੰ ਗੁਰਧਾਮਾਂ ਦੇ ਦਰਸ਼ਨਾਂ ਦੇ ਲਈ ਭੇਜਿਆ ਜਾਂਦਾ ਸੀ। ਇਲਾਕੇ ਦੇ ਸ਼੍ਰੋਮਣੀ ਕਮੇਟੀ ਮੈਂਬਰ ਦੀ ਸਿਫਾਰਿਸ਼ ਦੇ ਉੱਤੇ ਹਰਮੰਦਰ ਸਾਹਿਬ ਕੰਪਲੈਕਸ ਸਥਿਤ ਦਫ਼ਤਰ ਜਾਂ ਨੇੜਲੇ ਗੁਰਦੁਆਰਿਆਂ ਦੇ ਵਿੱਚ ਪਾਸਪੋਰਟ ਜਮ੍ਹਾਂ ਕਰਵਾਏ ਜਾਂਦੇ ਹਨ। ਪਾਸਪੋਰਟ ਸਫਾਰਤਖਾਨੇ ਨੂੰ ਭੇਜੇ ਜਾਣ ਤੋਂ ਪਹਿਲਾਂ ਸੂਬੇ ਅਤੇ ਕੇਂਦਰ ਦੀਆਂ ਜਾਂਚ ਏਜੰਸੀਆਂ ਵੱਖੋ ਵੱਖਰੇ ਤੌਰ ਦੇ ਉੱਤੇ ਵਿਅਕਤੀ ਦੀ ਜਾਂਚ ਪੜਤਾਲ ਕਰਦੀਆਂ ਨੇ ਅਤੇ ਕੋਈ ਸ਼ੱਕ ਹੋਣ ਦੇ ਉੱਤੇ ਉਸ ਨੂੰ ਜਥੇ ਦੇ ਵਿੱਚ ਜਾਣ ਤੋਂ ਰੋਕ ਦਿੱਤਾ ਜਾਂਦਾ ਹੈ। ਪਰ ਦੂਜੇ ਪਾਸੇ ਇਹ ਬੀਬੀ ਪਾਕਿਸਤਾਨ ਗਈ, ਇਸ ਉੱਤੇ ਮਾਮਲੇ ਵੀ ਦਰਜ ਸੀ, ਹਾਲਾਂਕਿ ਬਰੀ ਬੇਸ਼ੱਕ ਉਸ ਵਿੱਚ ਹੋ ਚੁੱਕੀ ਸੀ। ਤਾਂ ਸਿੱਖ ਜਥੇ ਨਾਲ ਪਾਕਿਸਤਾਨ ਗਈ 48 ਸਾਲਾਂ ਦੀ ਸਿੱਖ ਔਰਤ ਦੇ ਵਾਪਸ ਨਾ ਆਉਣ ਸੰਬੰਧੀ ਮਾਮਲੇ ਦੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸਰਬਜੀਤ ਕੌਰ ਨਾਂ ਦੀ ਔਰਤ 1900 ਸ਼ਰਧਾਲੂਆਂ ਦੇ ਉਸ ਜਥੇ ਦੇ ਵਿੱਚ ਸ਼ਾਮਲ ਸੀ, ਜੋ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸਮਾਗਮਾਂ ਦੇ ਲਈ 4 ਨਵੰਬਰ ਨੂੰ ਅਟਾਰੀ ਵਾਹਗਾ ਸਰਹੱਦ ਦੇ ਰਾਹੀਂ ਪਾਕਿਸਤਾਨ ਗਿਆ ਸੀ। ਇਸ ਦੌਰਾਨ ਸੋਸ਼ਲ ਮੀਡੀਆ ਦੇ ਉੱਤੇ ਉਰਦੂ ਦੇ ਵਿੱਚ ਕਥਿਤ ਨਿਕਾਹਨਾਮਾ ਸਾਹਮਣੇ ਆਇਆ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਔਰਤ ਨੇ ਇਸਲਾਮ ਧਰਮ ਅਪਣਾ ਕੇ ਸ਼ੇਖੂਪੁਰਾ ਦੇ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾ ਲਿਆ ਅਤੇ ਆਪਣਾ ਨਾਮ ਬਦਲ ਕੇ ਨੂਰ ਹੁਸੈਨ ਉਸਨੇ ਰੱਖ ਲਿਆ। ਤਾਂ sarabjit kaur kapurthala ਜ਼ਿਲ੍ਹੇ ਦੇ ਪਿੰਡ ਅਮਾਨੀਪੁਰ ਦੇ ਨਾਲ ਸੰਬੰਧ ਰੱਖਦੀ ਸੀ।
ਤੁਸੀਂ ਮੁਸਲਮਾਨ ਹੋਣਾ ਚਾਹ ਰਹੇ ਹੋ?
ਹਾਂਜੀ।
ਆਪਣੀ ਮਰਜ਼ੀ ਨਾਲ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ ਨਾਸਰ ਨੂੰ ਪਿਆਰ ਕਰਦੀ ਹਾਂ ਤੇ ਕਾਫੀ 9 ਸਾਲਾਂ ਤੋਂ ਜਾਣਦੀ ਇਹਨਾਂ ਨੂੰ।
ਅੱਛਾ।
ਤੇ ਮੈਂ ਆਪਣੀ ਮਰਜ਼ੀ ਨਾਲ।
ਤੇ ਇਸਲਾਮ ਵੀ ਤੁਸੀਂ ਮਰਜ਼ੀ ਨਾਲ ਕਬੂਲ ਕਰ ਰਹੇ ਹੋ?
ਮਰਜ਼ੀ ਨਾਲ।
ਡਿਵੋਰਸ ਹੋ ਗਈ ਹੈ ਤੁਹਾਡੀ?
ਹਾਂਜੀ।
ਤਲਾਕ ਹੋ ਗਈ ਹੈ ਤੁਹਾਡੀ?
ਜੀ।
ਠੀਕ ਹੈ। 10,000 रुपये हक महर की एवज़ रूबरू गवाहान अल्लाह के हुक्म से किया जा रहा है कि आपको कबूल है?
ਦੇਖੋ, ਇਹ ਜਿਹੜੀ ਸਾਡੇ ਕੋਲ ਜਦੋਂ ਵੀ ਇੱਕ ਮੈਂਬਰ ਸਾਹਿਬਾਨ ਸਿਫਾਰਸ਼ ਕਰਕੇ ਕੋਈ ਲਿਸਟ ਭੇਜਦੇ ਨੇ, ਉਹਦੇ ਮੁਤਾਬਕ ਅਸੀਂ ਜਿਹੜੇ ਉਹ ਨਾਂ ਲਿਸਟ 'ਚ ਪਾ ਦਿੰਦੇ ਹਾਂ। ਤੇ ਉਹ ਬੀਬੀ ਵੀ ਜਿਹੜੀ ਆ ਉਹ ਲਿਸਟ ਵਿੱਚ ਸਾਡੇ ਕੋਲ ਨਾਂ ਆਇਆ, ਅਸੀਂ ਨਾਂ ਪਾ ਦਿੱਤਾ, ਕਿਉਂਕਿ ਉਹ 8-10 ਨਾਂ ਇਕੱਠੇ ਸੀਗੇ ਤੇ ਉਹ ਹੁਣ ਸਾਨੂੰ ਨਹੀਂ ਪਤਾ ਕਿ ਉਹ ਕਿਸੇ ਦੇ ਰਿਸ਼ਤੇਦਾਰ ਹੈ ਜਾਂ ਨਹੀਂ, ਕਿਉਂਕਿ ਲਿਸਟ ਵਿੱਚ ਨਾਂ ਆਇਆ, ਅਸੀਂ ਨਾਂ ਪਾ ਦਿੱਤਾ। ਪਰ ਇਹ ਤਾਂ ਜਿਹੜਾ ਸਰਕਾਰ ਦਾ ਕਾਰਜ ਹੁੰਦਾ ਕਿ ਇਨਕੁਆਇਰੀ ਕਰਨੀ, ਉਹਦੀ ਬੈਕਗਰਾਉਂਡ ਜਾਣਨੀ, ਇਹ ਤਾਂ ਸਰਕਾਰ ਦਾ ਕਾਰਜ ਆ। ਸਰਕਾਰ ਨੂੰ ਆਪਣਾ ਕਾਰਜ ਸਹੀ ਕਰਨਾ ਚਾਹੀਦਾ ਸੀ। ਜੇ ਉਹਦੀ ਇਨਕੁਆਇਰੀ ਕੀਤੀ ਹੁੰਦੀ ਸਮੇਂ ਮੁਤਾਬਕ ਤੇ ਉਹ ਪਤਾ ਲੱਗ ਜਾਂਦਾ, ਕਿਉਂਕਿ ਜੇ ਉਹ ਮੰਨ ਲਓ ਕਿਸੇ ਨਾਲ ਆਨਲਾਈਨ ਉੱਥੇ ਚੈਟ ਕਰ ਰਹੀ ਸੀ ਤਾਂ ਇਹਦਾ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਸੀ। ਤੇ ਇਹ ਸਰਕਾਰ ਦਾ ਫਰਜ਼ ਬਣਦਾ ਸੀ ਕਿ ਇਹੋ ਜਿਹੇ ਜਿਹੜੇ ਗਲਤ ਅਨਸਰ ਜਿਹੜੇ ਉਹ ਦੇਸ਼ ਦੀ ਬਦਨਾਮੀ ਕਰਾਉਂਦੇ ਨੇ, ਉਹਨਾਂ ਨੂੰ ਉੱਥੇ ਜਾਣ ਹੀ ਨਾ ਦਿੱਤਾ ਜਾਵੇ, ਉਹਨਾਂ ਦੀ ਇਨਕੁਆਇਰੀ ਕਰਾ ਕੇ ਪਹਿਲਾਂ ਹੀ ਰੋਕ ਲਿਆ ਜਾਵੇ।
ਸੋ ਕਿੰਨਾ ਕੁ ਮੰਦਭਾਗੀ ਗੱਲ ਹੈ ਜਿਹੜਾ ਕਿ ਆਪਣੇ ਜਥਿਆਂ ਦੇ ਵਿੱਚ।
ਦੇਖੋ, ਬਹੁਤ ਬਹੁਤ ਮੰਦਭਾਗੀ ਗੱਲ ਆ, ਕਿਉਂਕਿ ਸਿੱਖ ਕੌਮ ਹਮੇਸ਼ਾ ਹੀ ਹਰ ਇੱਕ ਦਾ ਭਲਾ ਲੋਚਦੀ ਆ, ਪਰ ਜੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ ਤੇ ਉਹਦੇ ਨਾਲ ਸਮੁੱਚੀ ਕੌਮ ਦੇ ਹਿੱਤ ਜਿਹੜੇ ਵਲੂੰਧਰੇ ਜਾਂਦੇ ਆ, ਕਿਉਂਕਿ ਜਥੇ ਨਾਲ ਜਾ ਕੇ ਜਦੋਂ ਕੋਈ ਇਹੋ ਜਿਹਾ ਬੰਦਾ ਕੋਈ ਵਿੱਚੋਂ ਖਿਸਕ ਜਾਂਦਾ ਹੈ, ਚਾਹੇ ਉਹ ਔਰਤ ਹੈ ਚਾਹੇ ਮਰਦ ਹੈ। ਕਿਉਂਕਿ ਗੁਰੂ ਮਹਾਰਾਜ ਨੇ, ਗੁਰੂ ਨਾਨਕ ਦੇਵ ਜੀ ਨੇ ਤੇ ਔਰਤ ਨੂੰ ਬਰਾਬਰ ਦਾ ਦਰਜਾ ਦਿੱਤਾ, ਪਰ ਜਦੋਂ ਕੋਈ ਔਰਤ ਇਹੋ ਜਿਹੀ ਗਲਤੀ ਕਰਦੀ ਆ ਤੇ ਉਹ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਆ। ਤਾਂ ਮੈਂ ਉਹ ਭੈਣ ਨੂੰ ਵੀ, ਬੀਬੀ ਨੂੰ ਵੀ ਬੇਨਤੀ ਕਰਦਾ ਕਿ ਅਜਿਹੀ ਹਰਕਤ ਕਰਨ ਤੋਂ ਪਹਿਲਾਂ ਤੂੰ ਆਪਣੇ ਪਰਿਵਾਰ ਬਾਰੇ ਸੋਚ ਲੈਂਦੀ, ਆਪਣੀ ਕੌਮ ਬਾਰੇ ਸੋਚ ਲੈਂਦੀ ਕਿ ਇਹਦੇ ਨਾਲ ਕਿੰਨੀ ਨਮੋਸ਼ੀ ਪਰਿਵਾਰ ਨੂੰ ਝੱਲਣੀ ਪਊਗੀ। ਮੈਂ ਉਹ ਬੀਬੀ ਦੀ ਇਸ ਕਦਮ ਦੀ ਨਿੰਦਾ ਕਰਦਾ।
ਤਾਂ SGPC ਦੇ ਵੱਲੋਂ ਹੁਣ ਸਖਤੀ ਜਿਹੜੀ ਆ ਇਸ ਮਾਮਲੇ 'ਚ ਵਰਤੀ ਜਾਵੇਗੀ, ਕਿਉਂਕਿ ਸਵਾਲ ਵੱਡੇ ਇਹ ਖੜੇ ਹੋ ਰਹੇ ਸੀ ਕਿ ਆਖਰ ਜਦੋਂ ਇਸ ਔਰਤ ਦਾ ਪਿਛੋਕੜ ਜੋ ਹੈ ਤਾਂ ਉਹ ਫਿਰ ਏਜੰਸੀਆਂ ਨੂੰ ਪਤਾ ਕਿਉਂ ਨਹੀਂ ਲੱਗਿਆ, ਜਦੋਂ ਕਿ ਇਹ ਪਿਛੋਕੜ ਸ਼ੱਕੀ ਸੀ ਤਾਂ ਫਿਰ ਉਸ ਨੂੰ ਕਿਉਂ ਨਹੀਂ ਰੋਕਿਆ ਗਿਆ, ਜਦੋਂ ਕਿ ਹੋਰ ਬਹੁਤ ਸਾਰੇ ਸ਼ਰਧਾਲੂਆਂ ਨੂੰ ਪਾਕਿਸਤਾਨ ਜਾਣ ਤੋਂ ਰੋਕ ਦਿੱਤਾ ਗਿਆ ਸੀ। ਹੁਣ ਇਹ ਤਾਜ਼ਾ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਹੈ। ਸਾਡੇ ਨਾਲ ਇਸ ਵੇਲੇ ਡਾਕਟਰ ਰਣਵੀਰ ਸਿੰਘ ਜੀ ਜੁੜ ਚੁੱਕੇ ਨੇ। ਡਾਕਟਰ ਰਣਵੀਰ ਸਿੰਘ ਜੀ, ਤੁਸੀਂ ਇਸ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਸਿੱਖ ਬੀਬੀ ਜਥੇ ਦੇ ਨਾਲ ਪਾਕਿਸਤਾਨ ਜਾਂਦੀ ਹੈ, ਉਸ ਤੋਂ ਬਾਅਦ ਉੱਥੇ ਉਹ ਨਿਕਾਹ ਕਰਵਾ ਲੈਂਦੀ ਹੈ। ਅੱਜ SGPC ਹੁਣ ਇਸ ਮਾਮਲੇ 'ਚ ਸਖਤੀ ਕਰਨ ਜਾ ਰਹੀ ਹੈ। SGPC ਦਾ ਆਖਣਾ ਹੈ ਕਿ ਅਸੀਂ ਜਥੇ ਦੇ ਵਿੱਚ ਕਿਸੇ ਵੀ ਇਕੱਲੀ ਔਰਤ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਾਕਿਸਤਾਨ ਭੇਜਣ ਦੀ ਸਿਫਾਰਿਸ਼ ਨਹੀਂ ਕਰਾਂਗੇ। ਕਿਵੇਂ ਦੇਖਦੇ ਹੋ ਇਸ ਘਟਨਾਕ੍ਰਮ ਨੂੰ?
ਦੇਖੋ, ਇਹ ਚੀਜ਼ ਤੇ SGPC ਵੱਲੋਂ ਗਲਤ ਫੈਸਲਾ ਹੈ। ਹੁਣ ਇਹਦੇ ਵਿੱਚ ਜਿਹੜੇ ਆਰਗੇਨਾਈਜ਼ਰ ਜਾਂਦੇ ਨੇ ਨਾਲ, ਉਹਨਾਂ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਕਿ ਜਦੋਂ ਉੱਥੋਂ ਅਸੀਂ ਚੱਲਦੇ ਹਾਂ ਤੇ ਇੱਕ ਜਗ੍ਹਾ ਤੇ ਇਕੱਠੇ ਕਰਕੇ ਸਾਰਿਆਂ ਨੂੰ ਇਕੱਠਾ ਕਰਕੇ ਫਿਰ ਵਾਪਸ ਲੈ ਕੇ ਆਉਣਾ ਦੀ ਜ਼ਿੰਮੇਵਾਰੀ ਬਣਦੀ ਉਹਨਾਂ ਦੀ। ਪਰ ਇਹ ਚੀਜ਼ ਕਹਿਣਾ ਕਿ ਹਾਂਜੀ ਇਕੱਲੀਆਂ ਬੀਬੀਆਂ ਨੂੰ ਉੱਥੇ ਨਹੀਂ ਜਾਣ ਦਿੱਤਾ ਜਾਏਗਾ, ਤੇ ਇਸ ਤਰ੍ਹਾਂ ਦੇ ਕੋਈ ਬੰਦਾ ਵੀ ਤੇ ਜਾ ਸਕਦਾ ਉੱਥੇ, ਰਾਈਟ ਲੈਫਟ ਹੋ ਸਕਦਾ, ਫਿਰ ਕੱਲ੍ਹ ਨੂੰ ਬੰਦਿਆਂ ਨੂੰ ਵੀ ਉੱਥੇ ਇਕੱਲੇ ਨਹੀਂ ਜਾਣ ਦੇਣਗੇ।
ਬਿਲਕੁਲ
ਕਿਸੇ ਕਪਲਸ ਵਾਸਤੇ ਹੀ ਇਹ ਚੀਜ਼ ਰਹਿ ਜਾਏਗੀ। ਉਹ ਚੀਜ਼ ਇਹਨਾਂ ਦਾ ਸੋਚਣਾ ਬਿਲਕੁਲ ਗਲਤ ਹੈ। ਮੈਂ ਇਸ ਚੀਜ਼ ਦੇ ਵਾਸਤੇ ਨਹੀਂ ਕਹਾਂਗਾ। ਇਹਦੇ ਵਾਸਤੇ ਇੱਕ ਆਰਗੇਨਾਈਜੇਸ਼ਨ, ਜਿਹੜੀ ਆਰਗੇਨਾਈਜ਼ਰਸ ਜਿਹੜੇ ਨੇ ਨਾ, ਉਹਨਾਂ ਨੂੰ ਪ੍ਰੋਪਰ ਲੈ ਕੇ ਚੱਲਣਾ ਚਾਹੀਦਾ।
ਜੀ ਜੀ ਬਿਲਕੁਲ। ਜਿਹੜੀ ਇਹ ਘਟਨਾ ਵਾਪਰੀ, ਇਸ ਤੋਂ ਪਹਿਲਾਂ 2018 ਦੇ ਵਿੱਚ ਵੀ ਇੱਕ ਬੀਬੀ ਗਈ ਸੀ ਜੱਥੇ ਦੇ ਵਿੱਚ, ਉਸਨੇ ਵੀ ਉੱਥੇ ਲਾਹੌਰ ਦੇ ਇੱਕ ਸ਼ਖਸ ਦੇ ਨਾਲ ਵਿਆਹ ਜਿਹੜਾ ਨਿਕਾਹ ਉੱਥੇ ਕਰਵਾ ਲਿੱਤਾ ਸੀ। ਹੁਣ ਇਹ ਦੁਬਾਰਾ ਇੱਕ ਘਟਨਾ ਜਿਹੜੀ ਹੈ ਉਹ ਵਾਪਰ ਗਈ ਹੈ। ਕਾਰਨ ਜਿਹੜਾ ਕੀ ਕੁਝ ਮੰਨਦੇ ਹੋ ਤੁਸੀਂ? ਆਪਣੇ ਸਿੱਖ ਭਾਈਚਾਰੇ ਦੇ ਜਿਹੜੇ ਲੋਕ ਜਦੋਂ ਉੱਥੇ ਜਾਂਦੇ ਨੇ ਤਾਂ ਇਹ ਥੋੜ੍ਹੀ ਜਿਹੀ ਘਟਨਾ ਇਸ ਕਰਕੇ ਵੀ ਸਾਨੂੰ ਵਿਸ਼ਵਾਸ ਕਰਨਾ ਬੜਾ ਔਖਾ ਹੋ ਜਾਂਦਾ ਹੈ ਕਿ ਆਖਰ ਕਮੀ ਜਿਹੜੀ ਹੈਗੀ ਉਹ ਕਿੱਥੇ ਰਹਿ ਜਾਂਦੀ ਹੈ।
ਦੇਖੋ, ਕਦੀ ਕਿਸੇ ਦੇ ਦਿਲ ਦੇ ਵਿੱਚ ਵੜ ਕੇ ਅਸੀਂ ਨਹੀਂ ਦੇਖ ਸਕਦੇ ਕਿ ਇਹਦੇ ਦਿਲ ਦੇ ਵਿੱਚ ਕੀ ਹੈ।
ਹੂੰ ਹੂੰ
ਮੈਂ ਜਿਸ ਤਰ੍ਹਾਂ ਪਹਿਲੇ ਕਿਹਾ ਕਿ ਜਿੱਦਾਂ ਇਹਨਾਂ SGPC ਵਾਲਿਆਂ ਨੇ ਕਿਹਾ ਕਿ ਅਸੀਂ ਇਕੱਲੀ ਬੀਬੀ ਨਹੀਂ ਜਾਣ ਦਾਂਗੇ, ਕਿਆ ਕੋਈ ਬੰਦਾ ਉੱਥੇ ਜਾ ਕੇ ਨਹੀਂ ਰਾਈਟ ਲੈਫਟ ਹੋ ਸਕਦਾ?
ਹੂੰ ਹੂੰ
ਉਹਦੇ ਵਾਸਤੇ ਫਿਰ ਕਿ ਰੋਕ ਲਗਾਉਣਗੇ। ਪਰ ਮੇਨ ਚੀਜ਼ ਹੈ ਕਿ ਜਿਹੜਾ ਸਾਡਾ ਸੋਸ਼ਲ ਮੀਡੀਆ ਨੇ ਸਭ ਤੋਂ ਜ਼ਿਆਦਾ ਬੇੜਾ ਗਰਕ ਕੀਤਾ ਹੈ, ਜਿਹੜਾ ਕਿ ਉਹਦੇ ਥਰੂ ਗੱਲਬਾਤ ਹੋ ਜਾਂਦੀ ਹੈ, ਫਿਰ ਬਹਾਨਾ ਲੱਭਿਆ ਜਾਂਦਾ ਹੈ, ਠੀਕ ਹੈ।
ਹੂੰ ਹੂੰ
ਤੇ ਉਹ ਜਿਹੜੇ ਬਹਾਨੇ ਲੱਭ ਕੇ ਤੇ ਫਿਰ ਜਾਂ ਇਹਨਾਂ ਕੋਲੋਂ ਘਰਦਿਆਂ ਕੋਲੋਂ ਇਹਨਾਂ ਕੋਲ ਐਫੀਡੇਵਿਟ ਲਏ ਜਾਣ ਕਿ ਹਾਂ ਵੀ ਇਹੋ ਜਿਹੀ ਹਰਕਤ ਨਹੀਂ ਹੋਏਗੀ, ਜੇ ਹੋਏਗੀ ਤੇ ਉਹਦਾ ਜ਼ਿੰਮੇਵਾਰੀ ਸਾਰੇ ਪਰਿਵਾਰ ਦੀ ਬਣੇਗੀ। ਇਹੋ ਜਿਹੀਆਂ ਚੀਜ਼ਾਂ ਕੁਛ ਨਾ ਕੁਛ ਸੋਚਣੀਆਂ ਚਾਹੀਦੀਆਂ SGPC ਨੂੰ ਕਿ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਕੋਈ ਘਟਨਾ ਨਾ ਵਾਪਰ ਸਕੇ।
ਜੀ, ਤੇ ਹੋਰ ਕੀ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਉਹ ਭਾਵੇਂ ਏਜੰਸੀਆਂ ਵੀ ਹੋਣ, ਭਾਰਤ ਸਰਕਾਰ ਵੀ ਹੋਵੇ, ਜਿਹੜਾ ਵੀ ਜੱਥਾ ਪਾਕਿਸਤਾਨ ਜਾਂਦਾ ਤਾਂ ਕਈ ਵਾਰ ਪਹਿਲਾਂ ਵੀ ਇਦਾਂ ਦੀ ਖਬਰਾਂ ਆਈਆਂ ਨੇ ਕਿ ਆਪਣੇ ਨੌਜਵਾਨ ਜਦੋਂ ਗਏ ਉੱਥੇ ਤੇ ਉੱਥੇ ਪਾਕਿਸਤਾਨੀ ਏਜੰਟਾਂ ਦੇ ਸੰਪਰਕ ਦੇ ਵਿੱਚ ਆਏ, ਬਾਅਦ ਦੇ ਵਿੱਚ ਕਈਆਂ ਦੀ ਇੱਥੇ ਗ੍ਰਿਫਤਾਰੀਆਂ ਵੀ ਹੋਈਆਂ ਸੀ।
ਦੇਖੋ, ਸਭ ਤੋਂ ਵੱਡੀ ਗੱਲ ਚੀਜ਼ ਹੈ ਕਿ IB ਤੇ ਪੁਲਿਸ ਦੋਨੋਂ ਇਨਕੁਆਇਰੀ ਕਰਦੀਆਂ ਨੇ ਜਦੋਂ ਕੋਈ ਵੀ ਬੰਦਾ ਪਾਕਿਸਤਾਨ ਵਾਸਤੇ ਅਪਲਾਈ ਕਰਦਾ ਕਿ ਕਿਆ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਤੇ ਨਹੀਂ ਹੈ, ਇਹਦਾ ਰੈਪੂਟੇਸ਼ਨ ਕੀ ਹੈ। ਉਹਦੇ ਕਿੱਥੇ ਨਾ ਕਿੱਥੇ ਕੋਈ ਨਾ ਕੋਈ ਕਮੀ ਰਹਿ ਜਾਂਦੀ ਹੈ, ਪਰ ਉਹਦੇ ਵਿੱਚ ਵੀ ਕੁਛ ਨਾ ਕੁਛ ਇਹਨਾਂ ਨੂੰ ਐਡ ਕਰਨਾ ਪਏਗਾ ਕਿ ਜਿਹਦੇ ਕਰਕੇ ਜਾਂ ਇਹਨਾਂ ਕੋਲ ਇੱਕ ਸੈਲਫ ਡੈਕਲੇਰੇਸ਼ਨ ਲੈਣਾ ਪਏਗਾ ਕਿ ਜਿਹਦੇ ਵਿੱਚ ਇਹ ਚੀਜ਼ਾਂ ਨਾ ਵਾਪਰ ਸਕਣ। ਵੱਡੀ ਗੱਲ ਹੈ ਕਿ ਜਿਹੜੀ ਹੁਣ ਉਹ ਲੇਡੀ ਉੱਥੇ ਰਹਿ ਗਈ ਆ, ਉਹਦਾ ਫੈਮਿਲੀ ਦਾ ਬੈਕਗ੍ਰਾਉਂਡ ਸਾਰਾ ਕ੍ਰਿਮੀਨਲ ਉਹਦੇ ਜਿਹੜੇ ਬੱਚੇ ਸਨ, ਉਹਨਾਂ ਦੇ ਉੱਤੇ 10-12 ਕੇਸਿਸ ਵੀ ਹੈਗੇ, NDPC ਦੇ ਐਕਟ ਦੇ ਅਧੀਨ ਵੀ ਕੇਸਿਸ ਹੈਗੇ ਨੇ, ਵੀ ਜਾਂ ਇੱਕ ਦੋ ਕੇਸ ਹੋਣ।
ਹੂੰ ਹੂੰ
ਬਾਕੀ ਜਦ ਉਹਦਾ ਫੈਮਿਲੀ ਦਾ ਬੈਕਗਰਾਉਂਡ ਹੀ ਜਿਹੜਾ ਹੈਗਾ ਸੀ ਕ੍ਰਿਮੀਨਲ, ਉਹ ਠੀਕ ਹੈ, ਉਹ ਡਾਈਵੋਰਸ ਸੀ, ਇਕੱਲੀ ਰਹਿੰਦੀ ਸੀ ਬੜੇ ਸਾਲਾਂ ਤੋਂ, ਪਰ ਬੱਚੇ ਵੀ ਤੇ ਨਾਲ ਹੀ ਸਨ। ਉਹ ਕਿਉਂ ਨਹੀਂ ਚੈੱਕ ਕੀਤਾ ਗਿਆ IB ਵੱਲੋਂ ਜਾਂ ਪੁਲਿਸ ਵੱਲੋਂ? ਹੁਣ ਮੇਨ ਚੀਜ਼ ਇਹ ਆ ਜਾਂਦੀ ਆ ਕਿ ਜਦੋਂ ਵੀ ਕੋਈ ਜੱਥਾ ਜਾਂਦਾ ਹੈ, ਉਹਦੇ ਵਿੱਚ ਆਰਗੇਨਾਈਜ਼ ਹੋ ਕੇ ਜਾਂਦੇ ਨੇ, ਆਰਗੇਨਾਈਜ਼ ਹੋ ਕੇ ਆਉਣ। ਇਹਦੇ ਵਿੱਚ ਪਾਕਿਸਤਾਨ ਗੌਰਮੈਂਟ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਜਿੰਨੇ ਬੰਦੇ ਆਏ ਨੇ ਉਹਨਾਂ ਤੇ ਪਹਿਲੇ ਤੇ ਨਿਗਾਹ ਰੱਖੀ ਜਾਂਦੀ ਹੈ, ਇਹਦੇ ਤੇ ਕੋਈ ਸ਼ੱਕ ਵਾਲੀ ਗੱਲ ਨਹੀਂ।
ਹੂੰ ਹੂੰ
ISI ਵੱਲੋਂ, ਈਵਨ ਉੱਥੋਂ ਦੀ ਪੁਲਿਸ ਵੱਲੋਂ, ਉਹਨਾਂ ਵੱਲੋਂ ਵੀ ਇਸ ਚੀਜ਼ ਦਾ ਧਿਆਨ ਰੱਖਿਆ ਜਾਣਾ ਚਾਹੀਦਾ ਹੈ ਕਿ ਜਿੱਦਾਂ ਇਹ ਆਏ ਨੇ ਇੱਦਾਂ ਹੀ ਇਹਨਾਂ ਨੂੰ ਵਾਪਸ ਭੇਜ ਦਿੱਤਾ ਜਾਵੇ ਸਹੀ ਸਲਾਮਤ। ਉਹਨਾਂ ਨੂੰ ਹਦਾਇਤਾਂ ਦਿੱਤੀਆਂ ਜਾਣ ਕਿ ਤੁਸੀਂ ਰਾਈਟ ਲੈਫਟ ਨਹੀਂ ਜਾਓਗੇ। ਤੇ ਜੇ ਕੋਈ ਬੀਬੀ ਇਕੱਲੀ ਜਾਂਦੀ ਹੈ, ਉਹਦੇ ਵਿੱਚ ਮੇਨ ਚੀਜ਼ ਇਹ ਹੋਣਾ ਚਾਹੀਦਾ ਕਿ ਆਰਗੇਨਾਈਜ਼ਰ ਦੇ ਜਿਹੜੇ ਹੈਗੇ ਨੇ ਉਹਨਾਂ ਦੀ ਪਰਮਿਸ਼ਨ ਲੈ ਕੇ ਉਹਨਾਂ ਦੇ ਨਾਲ ਕਿਸੇ ਨਾ ਕਿਸੇ ਨੂੰ ਵੀ, ਜਿੱਦਾਂ ਅਸੀਂ ਕਹਿੰਦੇ ਨਾ ਕਿ ਇਕੱਲੇ ਨਹੀਂ ਜਾਣ ਦੇਣਾ, ਦੋ ਜਣੇ ਜਾਂ ਤਿੰਨ ਜਣਿਆਂ ਦਾ ਗਰੁੱਪ ਬਣਾ ਕੇ ਭੇਜ ਦਿਓ। That will be better ਕਿ ਮੈਂ ਕਿ ਉਹਦੇ ਨਾਲ ਇਹ ਹੋਏਗਾ, ਇੱਕ ਸੇਫਟੀ ਹੋਏਗੀ ਤੇ ਉਹ ਮਸਲਾ ਨਹੀਂ ਬਣ ਸਕੇਗਾ।
ਜੀ।
ਬਾਕੀ ਇਹਦੇ ਤੇ ਵਿਚਾਰ ਕਰਨ ਦੀ ਲੋੜ ਹੈਗੀ ਹੈ ਕਿ ਕਿਹੜੇ ਕਿਹੜੇ ਪੁਆਇੰਟਸ ਹੋਰ ਹੋਣੇ ਚਾਹੀਦੇ।
ਹੂੰ ਆ ਬਿਲਕੁਲ।
ਤੇ
ਡਾਕਟਰ ਰਣਵੀਰ ਜੀ, ਮੈਂ ਤੁਹਾਡੇ ਤੋਂ ਇਹ ਵੀ ਜਾਣਨਾ ਚਾਹੁੰਦਾ ਕਿ ਪਹਿਲੀ ਨਜ਼ਰੇ ਜਦੋਂ ਤੁਸੀਂ ਇਸ ਸਾਰੇ ਕੇਸ ਨੂੰ ਦੇਖਦੇ ਹੋ, ਤੁਹਾਨੂੰ ਕੀ ਲੱਗ ਰਿਹਾ ਕਿ ਇਹ ਵਾਕਈ ਇੱਕ ਮੁਹੱਬਤ ਦਾ ਮਾਮਲਾ ਹੈ ਜਾਂ ਇਸ ਦੇ ਪਿੱਛੇ ਕੋਈ ਸਾਜ਼ਿਸ਼ ਹੈ? ਕਿਉਂਕਿ ਪਾਕਿਸਤਾਨ ਤੇ ਭਾਰਤ ਆਪਣੇ ਪੰਜਾਬ ਵਾਲੇ ਪਾਸੇ ਬਹੁਤ ਸਾਰੇ ਤਸਕਰ ਜਿਹੜੇ ਹੈਗੇ ਨੇ ਸਰਗਰਮ ਨੇ, ਇੱਕ ਦੂਜੇ ਦੇ ਸੰਪਰਕ ਦੇ ਵਿੱਚ ਰਹਿੰਦੇ ਨੇ। ਤੁਸੀਂ ਜਿਵੇਂ ਜ਼ਿਕਰ ਵੀ ਕੀਤਾ, ਇਸ ਪਰਿਵਾਰ ਦਾ ਜਿਹੜਾ ਪਿਛੋਕੜ ਸਾਹਮਣੇ ਆਇਆ, ਪਰਚੇ ਇਹਨਾਂ ਦੇ ਉੱਤੇ ਦਰਜ ਹੈਗੇ ਨੇ। ਹੁਣ ਇਹ ਬੀਬੀ ਜਦੋਂ ਪਾਕਿਸਤਾਨ ਜਾਂਦੀ ਹੈ, ਉਹ ਵੀ 48 ਸਾਲ ਦੀ ਉਮਰ ਦੇ ਵਿੱਚ, ਮੁਹੱਬਤ ਜਿਹੜੀ ਹੈ ਉਹ ਜਾਗੀ ਹੈ। ਕਿਵੇਂ ਦੇਖਿਆ ਜਾ ਸਕਦਾ ਹੈ ਕਿ ਪਾਕ ਮੁਹੱਬਤ ਦਾ ਮਾਮਲਾ ਨਜ਼ਰ ਆ ਰਿਹਾ ਹੈ ਜਾਂ ਇਸ ਪਿੱਛੇ ਕੋਈ ਸਾਜ਼ਿਸ਼ ਵੀ ਹੋ ਸਕਦੀ ਹੈ?
ਸਰ ਦੇਖੋ, ਇਤਨੀ ਜਲਦੀ ਇਹ ਗੱਲ ਕਹਿਣੀ ਨਾ ਮੇਰਾ ਖਿਆਲ ਗਲਤ ਹੋਏਗੀ, ਪਰ ਸਾਨੂੰ ਅੱਜ ਕੱਲ੍ਹ ਇਹ ਚੀਜ਼ ਲੱਗਦੀ ਹੈ ਕਿਉਂਕਿ ਪਾਕਿਸਤਾਨ ਵੱਲੋਂ ਇੰਡੀਆ ਦੇ ਵਿੱਚ ਅੱਜ ਕੱਲ੍ਹ ਨਾ ਲੇਅਰ ਕਰਨ ਵਾਸਤੇ ਬਹੁਤ ਟੈਲੀਫੋਨ ਆਉਂਦੇ ਨੇ। ਕੋਈ ਨਾ ਕੋਈ ਇਹੋ ਜਿਹੀਆਂ ਚੀਜ਼ਾਂ ਦਾ ਲਾਲਚ ਦੇ ਕੇ, ਕੋਈ ਨਾ ਕੋਈ ਮੁਹੱਬਤ ਦਾ ਲਾਲਚ ਦੇ ਕੇ ਜਾਂ ਪੈਸੇ ਦਾ ਲਾਲਚ ਦੇ ਕੇ ਆਪਣੇ ਵੱਲ ਖਿੱਚਿਆ ਜਾਂਦਾ ਹੈ ਕਿ ਤਾਂ ਜੋ ਕੱਲ੍ਹ ਨੂੰ ਅਸੀਂ ਸੋਰਸਿਸ ਕ੍ਰੀਏਟ ਕਰ ਸਕੀਏ ਇੰਡੀਆ ਦੇ ਵਿੱਚ।
ਹੂੰ
ਪਰ ਮੇਨ ਚੀਜ਼ ਇਹ ਹੈਗੀ ਹੈ ਕਿ ਕਿਆ ਜਿੱਦਾਂ ਇਹਦੀ ਫੈਮਿਲੀ ਦੇ ਉੱਤੇ NDPC ਦੇ ਪਰਚੇ ਸਨ, ਉਹਦਾ ਕੋਈ ਸਮਗਲਿੰਗ ਨਾਲ ਜਾਂ ਸਲੀਪਰ ਸੈੱਲ ਦੇ ਨਾਲ ਕੋਈ ਹੈ ਤੇ ਨਹੀਂ ਸੀ ਵਾਸਤਾ।
ਬਿਲਕੁਲ।
ਇਸ ਚੀਜ਼ ਦੀ ਜਿਹੜੀ ਅਗਲੀ investigation ਹੋਏਗੀ, ਇਹਦੇ ਵਿੱਚ ਪਾਕਿਸਤਾਨ ਗੌਰਮੈਂਟ ਨੂੰ ਇਹ ਇਨਵੈਸਟੀਗੇਟ ਕਰਕੇ ਦੱਸਣਾ ਚਾਹੀਦਾ, ਪਰ ਉਹ ਦੱਸਣਗੇ ਨਹੀਂ, ਕਿਉਂਕਿ ਜੇ ਉਹਨਾਂ ਨੇ ਵਾਕਈ ਉਸ ਲੈਵਲ ਤੱਕ ਉਹਨੂੰ ਉੱਧਰ ਖਿੱਚਿਆ ਤੇ ਕੁਛ ਨਾ ਕੁਛ ਦਾਲ ਵਿੱਚ ਕਾਲਾ ਤੇ ਹੈ ਹੀ ਹੈ।
ਦਾਲ ਵਿੱਚ ਕਾਲਾ। ਉਹ ਵੀ ਇਹ ਘਟਨਾ ਜਿਸ ਸਮੇਂ ਵਾਪਰੀ ਹੈ, ਜੇ ਤੁਸੀਂ ਦੇਖੋ ਦਿੱਲੀ ਦੇ ਵਿੱਚ ਜਿਹੜਾ ਬਲਾਸਟ ਹੋਇਆ, ਉਸ ਤੋਂ ਬਾਅਦ ਉਸ ਦੀਆਂ ਤਾਰਾਂ ਪੰਜਾਬ ਦੇ ਨਾਲ ਵੀ ਜੁੜੀਆਂ ਨੇ। ਪਠਾਨਕੋਟ ਤੋਂ ਵੀ ਕੱਲ੍ਹ ਇੱਕ ਡਾਕਟਰ ਜਿਹੜਾ ਗ੍ਰਿਫਤਾਰ ਕੀਤਾ ਹੈ ਔਰ ਤੁਹਾਨੂੰ ਯਾਦ ਹੋਏਗਾ ਬਠਿੰਡਾ ਦੇ ਵਿੱਚ ਇੱਕ ਨੌਜਵਾਨ 19 ਸਾਲ ਦਾ, ਉਹ ਵੀ ਗ੍ਰਿਫਤਾਰ ਕੀਤਾ ਗਿਆ ਸੀ। ਉਹ ਵੀ ਇੱਕ ਧਮਾਕਾ ਖੇਜ਼ ਸਮੱਗਰੀ ਤਿਆਰ ਕਰ ਰਿਹਾ ਸੀ ਜਦੋਂ ਉਹ ਜ਼ਖਮੀ ਹੋ ਗਿਆ, ਉਸਦੇ ਪਿਤਾ ਵੀ ਜ਼ਖਮੀ ਹੋ ਗਏ ਸੀਗੇ।
ਜੀ।
ਤੁਹਾਨੂੰ ਲੱਗਦਾ ਕਿ ਅਜਿਹੇ ਸਮੇਂ ਜਦੋਂ ਇਹ ਘਟਨਾ ਵਾਪਰ ਜਾਂਦੀ ਹੈ ਤਾਂ ਏਜੰਸੀਆਂ ਨੂੰ ਆਪਣੀ ਜਾਂਚ ਦਾ ਘੇਰਾ ਜਿਹੜਾ ਉਹ ਹੋਰ ਜ਼ਿਆਦਾ ਵਿਸ਼ਾਲ ਹੋਣ ਕਰ ਲੈਣਾ ਚਾਹੀਦਾ ਹੈ?
ਦੇਖੋ, ਏਜੰਸੀਆਂ ਆਪਣੇ ਵੱਲੋਂ ਬਹੁਤ ਅੱਛਾ ਕੰਮ ਕਰ ਰਹੀਆਂ ਨੇ, ਪਰ ਸਾਡੇ ਹਿੰਦੁਸਤਾਨ ਦੀ ਆਬਾਦੀ ਇਹੋ ਜਿਹੀ ਹੈ ਕਿ ਜਿਹਦੇ ਵਿੱਚ ਇੱਕ ਇੱਕ ਬੰਦੇ ਨੂੰ ਚੈੱਕ ਕਰਨਾ ਬਹੁਤ ਮੁਸ਼ਕਲ ਹੈ।
ਜੀ।
ਸਭ ਤੋਂ ਵੱਡੀ ਗੱਲ ਹੈ ਕਿ ਏਜੰਸੀਆਂ ਇੱਕ ਇੱਕ ਬੰਦੇ ਉੱਤੇ ਚੈੱਕ ਨਹੀਂ ਕਰ ਸਕਦੀਆਂ, ਪਰ ਫਿਰ ਵੀ ਅਸੀਂ ਐਪਰੀਸ਼ੀਏਟ ਕਰਾਂਗੇ ਜਿੰਨਾ ਵੀ ਕੀ ਕੀਤਾ ਜਾ ਰਿਹਾ, ਬੜਾ ਅੱਛਾ ਕੀਤਾ ਜਾ ਰਿਹਾ। ਪਰ ਜਿਹੜੇ ਸਲੀਪਰ ਸੈੱਲ ਨੇ ਮੁਲਕ ਦੇ ਵਿੱਚ ਦੂਸਰੀ ਕੰਟਰੀ ਵੱਲੋਂ ਭੇਜੇ ਜਾਂਦੇ ਨੇ, ਉਹਨਾਂ ਉੱਤੇ ਉਹਨਾਂ ਨੂੰ ਫਾਈਂਡ ਆਊਟ ਕਰਨਾ, ਉਹਨਾਂ ਦੇ ਨਿਗਾਹ ਰੱਖਣਾ, ਉਹ ਬਹੁਤ ਵੱਡੀ ਇੱਕ ਗੱਲ ਹੈ ਕਿ ਉਹਨਾਂ ਨੂੰ ਕੈਲਕੂਲੇਟ ਕਰਕੇ ਚੱਲਣਾ ਕਿ ਵਾਕਈ, ਕਿਉਂਕਿ ਸਾਡੇ ਕੋਲ ਇੰਟੈਲੀਜੈਂਸ ਵਿੱਚ ਇੰਨੀ ਜ਼ਿਆਦਾ ਨਫਰੀ ਨਹੀਂ ਹੈ ਕਿ ਇਸ ਚੀਜ਼ ਦੇ ਉੱਤੇ ਨਿਗਾਹ।
ਜੀ ਜੀ
ਇਹਦੇ ਵਿੱਚ ਤੇ ਮੈਂ ਇਹ ਕਹਾਂਗਾ ਸੈਂਟਰ ਗਵਰਨਮੈਂਟ ਨੂੰ ਕਿ ਇੱਕ ਜਨਰਲ ਪੀਪਲਸ ਦੀ ਜਿਹੜੇ ਰਿਟਾਇਰ ਹੋ ਜਾਂਦੇ ਉਹਨਾਂ ਦੀ ਵੀ ਇੱਕ ਆਰਗੇਨਾਈਜੇਸ਼ਨ ਬਣਾਈ ਜਾਵੇ, ਜਿਹਦੇ ਉੱਤੇ ਇਹਨਾਂ ਨੂੰ ਵਿੱਚ ਐਡ ਕਰਕੇ ਇਹਦੇ ਉੱਤੇ ਕੰਮ ਲਿਆ ਜਾਵੇ।
ਹਾਂ ਬਿਲਕੁਲ। ਡਾਕਟਰ ਰਣਵੀਰ ਜੀ, ਤੁਹਾਡੇ ਤੋਂ ਇਹ ਵੀ ਜਾਨਣਾ ਚਾਹਾਂਗੇ, ਪਾਕਿਸਤਾਨ ਦੇ ਵਿੱਚ ਕਿਸੇ ਵੇਲੇ ਸਿੱਖ ਵਸੋਂ ਕਾਫੀ ਜ਼ਿਆਦਾ ਸੀਗੀ, ਪਰ ਹੌਲੀ ਹੌਲੀ ਉੱਥੇ ਹੁਣ ਸਿੱਖ ਵਸੋਂ ਜਿਹੜੀ ਹੈ ਉਹ ਘਟੀ ਹੈ। ਅਫਗਾਨਿਸਤਾਨ ਦੇ ਵਿੱਚ ਵੀ ਤੁਸੀਂ ਦੇਖੋ ਕਿ ਹੁਣ ਤਾਂ ਗਿਣੇ ਚੁਣੇ ਉਂਗਲਾਂ ਤੇ ਜਿਹੜੇ ਆਪਾਂ ਕਹੀਏ ਕਿ ਸਿੱਖ ਭਾਈਚਾਰੇ ਦੇ ਲੋਕ ਜਿਹੜੇ ਨੇ ਉਹ ਰਹਿ ਗਏ ਨੇ। ਜਦੋਂ ਮੁਸਲਿਮ ਕੰਟਰੀਆਂ ਦੇ ਵਿੱਚ, ਇਹਨਾਂ ਦੇਸ਼ਾਂ ਦੇ ਵਿੱਚ ਹਿੰਦੂ ਵਸੋਂ ਤੇ ਸਿੱਖ ਵਸੋਂ ਜਿਹੜੀ ਹੈ ਉਹ ਸੁਰੱਖਿਅਤ ਨਹੀਂ ਹੈ, ਇਸ ਦੇ ਬਾਵਜੂਦ ਜਦੋਂ ਲੋਕ ਉੱਥੇ ਜਾਂਦੇ ਨੇ, ਤੁਸੀਂ ਕੀ ਕੁਝ ਸਲਾਹ, ਕੀ ਕੁਝ ਨਸੀਹਤ ਦੇਣਾ ਚਾਹੋਗੇ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਸ ਵੇਲੇ ਤੇ ਨਾ ਤੇ ਅਫਗਾਨਿਸਤਾਨ ਵਿੱਚ ਹਿੰਦੂ ਸਿੱਖ ਜਿਹੜੇ ਹੈਗੇ ਨੇ ਜਾਂ ਪਾਕਿਸਤਾਨ ਦੇ ਵਿੱਚ ਸੇਫ ਨੇ, ਕਿਉਂਕਿ ਇੱਕ ਗੱਲ ਤੇ ਬਣੀ ਹੋਈ ਹੈ ਕਿ ਮੁਸਲਮਾਨਾਂ ਤੇ ਇਤਬਾਰ ਕਰਨਾ ਬੜਾ ਮੁਸ਼ਕਿਲ ਹੈ, ਕਿ ਕਹਿੰਦੇ ਕੁਛ ਨੇ, ਕਰਦੇ ਕੁਛ ਨੇ, ਪਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਪਰ ਮੇਨ ਚੀਜ਼ ਹੈ ਕਿ ਜਿਹੜੀਆਂ ਸਾਡੀਆਂ ਉਹ ਕੰਟਰੀਜ਼ ਦੀਆਂ ਗੌਰਮੈਂਟਸ ਹੁੰਦੀਆਂ ਨੇ, ਉਹ ਕੀ ਮੈਨੂਪਲੇਟ। ਹੁਣ ਜਿੱਦਾਂ ਤੁਸੀਂ ਦੇਖਿਆ ਹੋਏਗਾ ਕਿ ਜਦੋਂ ਇੱਥੋਂ ਜੱਥਾ ਗਿਆ ਤੇ ਹਿੰਦੂਆਂ ਨੂੰ ਵਾਪਸ ਭੇਜ ਦਿੱਤਾ ਗਿਆ, ਜਿਹੜੇ ਪਾਕਿਸਤਾਨ ਦੇ ਹਿੰਦੂ ਮੱਥਾ ਟੇਕਣ ਨਹੀਂ ਜਾਂਦੇ, ਤੇ ਇਹ ਕਹਿਣਾ ਕਿ ਨਹੀਂ ਜੀ ਤੁਸੀਂ ਇਹ ਹਿੰਦੂ ਹੈ ਇਸ ਕਰਕੇ ਆਪਣੇ ਮੰਦਰਾਂ ਵਿੱਚ ਜਾਓ, ਤੁਸੀਂ ਗੁਰਦੁਆਰੇ ਮੱਥਾ ਨਹੀਂ ਟੇਕਣਾ, ਇਹ ਬਹੁਤ ਵੱਡੀ ਸ਼ਰਮਨਾਕ ਗੱਲ ਹੈ।
ਹੂੰ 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 ਹੂੰ
ਇਹ ਮੈਨੂਪੂਲੇਸ਼ਨ ਹੈ ਗੌਰਮੈਂਟ ਦੀ, ਮੱਕੀ ਸਿੱਖਾਂ ਦੇ ਦਿਲਾਂ ਨੂੰ ਜਿੱਤਣਾ। ਦੇਖੋ ਜੀ ਅਸੀਂ ਹਿੰਦੂਆਂ ਨੂੰ ਵਾਪਸ ਭੇਜਦਾ, ਇਹ ਕੋਈ ਗੱਲ ਨਹੀਂ ਹੈ। ਜਦ ਸਿੱਖ ਧਰਮ ਸਾਰੇ ਧਰਮਾਂ ਦਾ ਇੱਕ ਸਾਂਝਾ ਧਰਮ ਹੈ, ਤੇ ਇਹ ਚੀਜ਼ ਨਹੀਂ ਸੀ ਹੋਣੀ ਚਾਹੀਦੀ। ਪਰ ਇਹਦੇ ਵਿੱਚ ਸਿੱਖਾਂ ਨੂੰ ਵੀ ਇਹ ਚੀਜ਼ ਵਾਸਤੇ ਪ੍ਰਿਪੇਅਰ ਹੋਣਾ ਪਏਗਾ, ਆਪਣਾ ਇੱਕ ਸਟੈਂਡ ਲੈਣਾ ਪਏਗਾ ਕਿ ਜੇ ਉੱਥੇ ਜਾਣਾ ਹੈ ਤੇ ਅਸੀਂ ਆਪਣੇ ਦੇਸ਼ ਨੂੰ ਥੱਲੇ ਨਹੀਂ ਲੱਗਣ ਦੇਣਾ।
ਨਹੀਂ ਲੱਗਣ ਦੇਣਾ, ਬਿਲਕੁਲ ਸਹੀ ਗੱਲ ਕਹੀ। ਸ਼ੁਕਰੀਆ ਤੁਸੀਂ ਡਾਕਟਰ ਰਣਵੀਰ ਜੀ ਗੱਲਬਾਤ ਕੀਤੀ ਹੈ। ਤਾਂ ਇਸ ਵੇਲੇ ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਜੀ ਵੀ ਜੁੜ ਚੁੱਕੇ ਨੇ, ਗੱਲਬਾਤ ਕਰਾਂਗੇ। ਪ੍ਰੋਫੈਸਰ ਮਨਜੀਤ ਸਿੰਘ ਜੀ, ਜੋ ਬੀਬੀ ਸਿੱਖ ਜਥੇ ਵਿੱਚ ਪਾਕਿਸਤਾਨ ਗਈ, ਉਸਨੇ ਹੁਣ ਉੱਥੇ ਨਿਕਾਹ ਕਰਵਾ ਲਿੱਤਾ ਹੈ ਤੇ ਇਸ ਤੋਂ ਬਾਅਦ SGPC ਨੇ ਆਖਿਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੋਸ਼ਿਸ਼ ਇਹ ਹੋਏਗੀ ਕਿ ਜਿਹੜੀ ਵੀ ਇਕੱਲੀ ਬੀਬੀ ਜੀ ਜਥੇ ਦੇ ਰਾਹੀਂ ਪਾਕਿਸਤਾਨ ਜਾਂਦੀ ਹੈ ਤਾਂ ਉਸ ਦੀ ਸਿਫਾਰਿਸ਼ ਨਾ ਕੀਤੀ ਜਾਵੇ ਉਸ ਨੂੰ ਪਾਕਿਸਤਾਨ ਭੇਜਣ ਦੀ। SGPC ਦੇ ਇਸ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹ ਐਵੇਂ ਡਿਫੈਂਸਿਵ ਹੋ ਜਾਂਦੇ ਆ, ਮਤਲਬ ਹੋਣਾ ਨਹੀਂ ਚਾਹੀਦਾ ਕਿ ਦੇਖੋ ਜਿਹੜੇ ਵੀ ਕੋਈ ਗਰੋਨ ਅਪ ਬੰਦਾ, ਦੇਖੋ ਜੇ ਤੇ ਉਹਨਾਂ ਨੇ ਧੱਕੇ ਨਾਲ ਕੀਤਾ, ਅਦਾਲਤ ਕੇ ਕੀਤਾ, ਫਿਰ ਤੇ ਇੱਕ ਕੇਸ ਬਣਦਾ, ਸਾਡੇ ਕੋਲ ਐਮਬੈਸੀ ਹੈਗੀ ਆ, ਉਹਨਾਂ ਨੂੰ ਲਿਖਣਾ ਚਾਹੀਦਾ। ਜੇ ਕਿਸੇ ਨੇ ਮਨਮਰਜ਼ੀ ਨਾਲ ਉੱਥੇ ਉਹਨਾਂ ਨੂੰ, ਉਹ ਪੰਜਾਬੀ, ਉਹ ਵੀ ਪੰਜਾਬੀ ਆ, ਅਸੀਂ ਵੀ ਪੰਜਾਬੀ ਆ, ਉਹ ਮੁਸਲਮਾਨ ਆ, ਅਸੀਂ ਇਕੱਠੇ ਹੀ ਸੀਗੇ ਸਾਰੇ ਇੰਨੀ ਉਮਰ ਇੱਥੇ ਇਕੱਠੇ ਹੀ ਪੰਜਾਬੀ ਇੱਕ ਦੂਜੇ ਦੇ, ਅਸੀਂ ਈਦ ਦੇ ਉਹਨਾਂ ਦੇ ਘਰ ਜਾਂਦੇ ਸੀ, ਉਹ ਸਾਡੀ ਦੀਵਾਲੀ ਤੇ ਸਾਡੇ ਕੋਲ ਆਉਂਦੇ ਸੀਗੇ। ਤੇ ਏਡਾ ਕਿਹੜਾ ਸਾਡੀ ਇੱਥੇ ਸਦੀਵੀ ਦੁਸ਼ਮਣੀ ਤੇ ਬਲੱਡ ਥਰਸਟੀ ਅਸੀਂ ਹੋ ਗਏ ਆ ਕਿ ਕਿਸੇ ਨਾਲ ਕੋਈ ਹੋ ਨਹੀਂ ਸਕਦਾ। ਜੇ ਸਾਡੇ ਕੋਈ ਗੋਰੀ ਨਾਲ ਵਿਆਹ ਕਰਾ ਲਏ, ਅਸੀਂ ਹੁੱਬ ਹੁੱਬ ਕੇ ਸਾਰਿਆਂ ਨੂੰ ਦਿਖਾਉਂਦੇ ਆ, ਆਹ ਦੇਖੋ ਜੀ ਮੈਂ ਗੋਰੀ ਨਾਲ ਵਿਆਹ ਕਰਾਇਆ। ਤੇ ਜੇ ਕੋਈ ਹੈ ਤਰੀਕੇ ਨਾਲ ਹੋ ਜਾਵੇ ਫਿਰ ਸਾਨੂੰ ਲੱਗਦਾ ਕਿ ਇਹ ਤਾਂ ਬਹੁਤ ਮਾੜੀ ਗੱਲ ਹੋ ਗਈ। ਸਾਡੇ ਬੰਦੇ ਜਾਂਦੇ ਆ ਨਾ ਡੰਕੀ ਲਾ ਕੇ, ਤੇ ਉੱਥੇ ਤੇ ਸਾਨੂੰ ਹੁੰਦਾ ਕਿ ਹਾਂ ਯਾਰ ਕਿਸੇ ਤਰੀਕੇ ਨਾਲ ਸੈੱਟ ਹੋ ਜਾਏ। ਤੇ ਜੇ ਕੋਈ ਪਾਕਿਸਤਾਨ ਚਲੇ ਜਾਏ, ਉੱਥੇ ਵਿਆਹ ਹੋ ਜਾਏ, ਫਿਰ ਉਹ ਸਾਡੇ ਲਈ ਵੱਡੀ ਨਿਊਜ਼, ਕਿਉਂਕਿ ਉਹ ਪਾਕਿਸਤਾਨ
ਨਹੀਂ, ਪ੍ਰੋਫੈਸਰ ਮਨਜੀਤ ਸਿੰਘ ਜੀ, ਕਾਰਨ ਇੱਕ ਇਹ ਵੀ ਹੈ, ਇੱਕ ਤਾਂ 48 ਸਾਲ ਦੀ ਉਮਰ ਦੇ ਵਿੱਚ ਜਿਹੜੀ ਮੁਹੱਬਤ ਜਾਗੀ ਆ ਉਹ ਇੱਕ ਵੱਡਾ ਸਵਾਲ, ਉੱਤੋਂ ਇਹਨਾਂ ਦੇ ਉੱਤੇ ਪਰਚੇ ਜਿਹੜੇ ਦਰਜ ਪਹਿਲਾਂ ਹੋਏ, ਇਹਨਾਂ ਦੇ ਪਰਿਵਾਰ ਦੇ ਉੱਤੇ ਜਿਹੜੇ ਪਰਚੇ ਦਰਜ ਹੈਗੇ ਨੇ, ਮਤਲਬ ਅਪਰਾਧਿਕ ਪਿਛੋਕੜ ਵਾਲਾ ਇਹ ਪਰਿਵਾਰ ਸੀ, ਉਹ ਵੀ NDPS ਦੇ ਐਕਟ ਦੇ ਤਹਿਤ ਜਿਹੜੇ ਪਰਚੇ ਇਹਨਾਂ ਦੇ ਪੁੱਤਰਾਂ ਦੇ ਉੱਤੇ ਦਰਜ ਦੱਸੇ ਜਾ ਰਹੇ ਨੇ। ਜਦੋਂ ਅਪਰਾਧਿਕ ਪਿਛੋਕੜ ਵਾਲਾ ਹੋਵੇ ਤੇ 48 ਸਾਲ ਦੀ ਉਮਰ ਦੇ ਵਿੱਚ ਜਿਹੜਾ ਪਿਆਰ ਜਾਗੇ, ਤੁਹਾਨੂੰ ਕੀ ਲੱਗਦਾ ਕਿ ਇਹ ਸੱਚੀ ਪਾਕ ਮੁਹੱਬਤ ਤੁਹਾਨੂੰ ਨਜ਼ਰ ਆ ਰਹੀ ਹੈ ਜਾਂ ਇਸ ਦੇ ਪਿੱਛੇ ਕੋਈ ਸਾਜ਼ਿਸ਼ ਹੋ ਸਕਦੀ ਹੈ?
ਐਵੇਂ ਆਪਣੀਆਂ ਆਪਣੀਆਂ ਗਲਤੀਆਂ ਬਣਾਈਆਂ ਜਾਂਦੇ ਆ। ਅਪਰਾਧਿਕ ਹੈ ਤੇ ਨਹੀਂ ਸੀ ਲਿਜਾਣਾ ਨਾਲ, ਇਹ ਤੇ ਫਿਰ ਆਪਾਂ ਨੂੰ ਪਹਿਲਾਂ ਸਕਰੀਨਿੰਗ ਕਰਨੀ ਚਾਹੀਦੀ ਨਾ।
ਜਿਹੜੇ ਪਾਕਿਸਤਾਨ ਦੇ ਤਸਕਰ ਨਸ਼ਾ ਇੱਧਰ ਭੇਜ ਰਹੇ ਨੇ, ਹਥਿਆਰ ਇੱਧਰ ਭੇਜ ਰਹੇ ਨੇ, ਤੁਹਾਨੂੰ ਲੱਗਦਾ ਨਹੀਂ ਕਿ ਜੇ ਇੱਧਰੋਂ ਬੰਦਾ ਜਾਂਦਾ ਹੈ ਜਿਹਦਾ ਪਹਿਲਾਂ ਹੀ ਅਪਰਾਧਿਕ ਪਿਛੋਕੜ ਹੈ ਤਾਂ ਉਹਨਾਂ ਦਾ ਕੰਮ ਹੋਰ ਸੁਖਾਲਾ ਹੋਊਗਾ?
ਤੁਸੀਂ ਹੁਣ ਆਪ ਹੀ ਕਹਾਣੀ ਬਣਾ ਕੇ ਲਾਈ ਜਾਓ, ਇਹ ਤੇ ਕੋਈ ਮੈਨੂੰ ਨਹੀਂ ਇਹ ਬਹੁਤੀ ਠੀਕ ਲੱਗਦੀ। ਉਹ ਅਪਰਾਧ ਕਰਨ ਗਈ ਆ ਉੱਥੇ ਵਿਆਹ ਕਰਾਉਣਾ।
ਨਹੀਂ, ਉਹਦਾ ਰਿਕਾਰਡ ਤਾਂ ਬੋਲ ਰਿਹਾ ਨਾ, ਕਾਗਜ਼ਾਂ ਦੇ ਵਿੱਚ ਤਾਂ FIR ਬੋਲ ਰਹੀ ਹੈ।
ਇੱਕ ਮਿੰਟ, ਇੱਕ ਮਿੰਟ, ਤੁਹਾਡੀ ਗੱਲ ਦਾ ਪਹਿਲਾਂ ਸੁਣ ਲਓ ਨਾ ਜੇ ਤੁਸੀਂ ਸਵਾਲ ਕਰਦੇ ਆ।
ਜੀ ਜੀ।
ਤੇ 48 ਸਾਲ ਦੀ ਉਮਰ 'ਚ ਨਹੀਂ ਕੋਈ ਕਿਸੇ ਨਾਲ ਵਿਆਹ ਕਰਾ ਸਕਦਾ।
ਹੂੰ ਹੂੰ
ਚਾਰਲੀ ਚੈਪਲਨ ਨੇ 8 ਵਿਆਹ ਕਰਾਏ ਹੋਏ ਸੀ ਤੇ ਉਹ ਛੋਟਾ ਹੋ ਗਿਆ ਉਹਦੇ ਨਾਲ।
ਹੂੰ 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 ਹੂੰ
ਐਵੇਂ ਆਪਾਂ ਨਾ ਆਪਣੀਆਂ ਹੀ ਕਹਾਣੀਆਂ ਬਣਾ ਬਣਾ ਕੇ ਛੱਡੀ ਜਾਂਦੇ ਰਹਿੰਦੇ ਆ। ਇਸ ਨੂੰ ਹਰ ਇਸ਼ੂ ਨੂੰ ਕਮਿਊਨਲ ਹਿੰਦੂ ਮੁਸਲਿਮ ਜਾਂ ਸਿੱਖ ਮੁਸਲਿਮ ਜਾਂ ਪਾਕਿਸਤਾਨ ਹਿੰਦੁਸਤਾਨ ਦਾ ਨਹੀਂ ਬਣਾਉਣਾ ਚਾਹੀਦਾ, ਬੜੀ ਛੋਟੀ ਗੱਲ ਆ। ਔਰ ਜੇ ਕੋਈ ਉਹਦੇ ਚ ਵਾਕਿਆ ਹੀ ਉਹਨਾਂ ਨੇ ਧੱਕੇ ਨਾਲ ਕੀਤਾ, ਕਿਸੇ ਨੂੰ ਆਧਾਰ ਲਿਆ ਸਾਡੀ ਔਰਤ ਨੂੰ, ਉਹਦਾ ਕੇਸ ਬਣਨਾ ਚਾਹੀਦਾ, ਉਹ ਸਾਡੀ ਐਮਬੈਸੀ ਨੂੰ ਲੜਨਾ ਚਾਹੀਦਾ। ਜੇ ਉਹ ਮਰਜ਼ੀ ਨਾਲ ਉੱਥੇ ਰਹਿ ਗਈ ਹੈ ਤੇ ਰਹਿ ਗਈ ਹੈ, ਰਹਿ ਜਾਵੇ।
ਹੂੰ
ਕੀ ਫਰਕ ਪੈਂਦਾ ਦੱਸੋ? ਕਿ ਤੁਸੀਂ ਵੀ ਅਡਲਟ ਆ, ਗਰੋਨ ਅਪ ਆ, ਹੈ ਨਾ? ਤੁਹਾਡਾ ਕੀ ਜ਼ਰੂਰੀ ਨਹੀਂ ਹੈ ਵੀ ਜੇ ਤੁਸੀਂ ਪਹਿਲਾਂ ਕਰਾਇਆ ਦੂਜੇ ਨਾਲ ਤੁਹਾਡਾ ਕੀ ਫਰਜ਼ ਹੈ?
ਨਹੀਂ ਨਹੀਂ, ਠੀਕ ਹੈ ਪ੍ਰੋਫੈਸਰ ਮਨਜੀਤ ਸਿੰਘ ਜੀ, ਤੁਹਾਡੀ ਗੱਲ ਤਾਂ ਠੀਕ ਹੈਗੀ ਹੈ ਕਿ ਜੇ ਉਹ ਆਪਣੀ ਮਰਜ਼ੀ ਨਾਲ ਰਹੀ ਹੈ ਤਾਂ ਉਸ ਉੱਤੇ ਤਾਂ ਇਤਰਾਜ਼ ਕੋਈ ਨਹੀਂ, ਪਰ ਜਦੋਂ ਇਹ ਘਟਨਾ ਵਾਪਰੀ ਹੈ, ਤੁਸੀਂ ਇਹ ਦੇਖੋ ਦਿੱਲੀ ਦੇ ਵਿੱਚ ਧਮਾਕੇ ਹੋਏ ਨੇ, ਤਾਰ ਜਿੱਥੇ ਜੁੜੇ ਨੇ ਉਹ ਪੂਰੇ ਕਈ ਸੂਬਿਆਂ ਦੇ ਨਾਲ ਤੇ ਪਾਕਿਸਤਾਨ ਨਾਲ ਜਾ ਕੇ ਜੁੜਦੇ ਪਏ ਨੇ ਤਾਰ।
ਲੈ ਹੋਰ ਜੋੜ ਲਓ ਅੱਗੇ, ਉਹ ਜਾਣ ਦਿਓ ਭਰਾਵਾ, ਤੁਸੀਂ ਕਿੱਥੇ ਦੀ ਕਿੱਥੇ ਢਾਕੇ ਦੀ ਬੰਗਾਲੇ ਮਾਰੀ ਜਾਂਦੇ ਆ ਤੁਸੀਂ।
ਹੂੰ ਹੂੰ
ਇੰਜ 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 ਤੇ ਤੁਸੀਂ ਸਾਰਿਆਂ ਹੀ ਇਹਦਾ ਮਤਲਬ ਤੁਸੀਂ ਪੂਰੀ ਕਮਿਊਨਿਟੀ ਦੇ ਉੱਤੇ ਇੱਕ ਸ਼ੱਕ ਕਰ ਰਹੇ ਆ ਵੀ ਇਹ ਸਾਰਾ ਪਾਕਿਸਤਾਨ ਉੱਥੇ ਇਸ ਤਰ੍ਹਾਂ ਦਾ ਹੀ ਬੈਠਾ ਜਿਹੜਾ ਕਿ ਇਹਨਾਂ ਗੱਲਾਂ ਨਾਲ ਜੁੜਿਆ ਹੋਇਆ, ਸਾਰੇ ਅੱਤਵਾਦੀ ਆ ਉੱਥੇ, ਤੇ ਜੇ ਕਿਤੇ ਠਹਿਰ ਤੇ ਹੁਣ ਅੱਤਵਾਦ
ਸ਼ੱਕ ਨਹੀਂ, ਪਰ ਚੌਕਸ ਤਾਂ ਹੋਣਾ ਜ਼ਰੂਰੀ ਪਏਗਾ ਨਾ ਸਾਨੂੰ, ਜੇ ਸਾਡੇ ਭਾਈਚਾਰੇ ਦੇ ਲੋਕਾਂ ਨੂੰ ਕੋਈ ਵਰਗਲਾ ਲੈਂਦਾ। ਪਹਿਲਾਂ ਤੁਸੀਂ ਦੇਖੋ ਆਪਣੇ ਨੌਜਵਾਨ ਮੁੰਡੇ ਗਏ ਨੇ ਉੱਥੇ, ਵੱਡੇ ਖੁਲਾਸੇ ਹੋਏ ਨੇ ਕਿ ਜਿਹੜੇ ਯੂਟਿਊਬਰ ਗਏ ਨੇ ਉੱਥੇ ਪਾਕਿਸਤਾਨੀ ਏਜੰਟਾਂ ਦੇ ਸੰਪਰਕ ਦੇ ਵਿੱਚ ਆਏ, ਏਜੰਸੀਆਂ ਦੇ ਸੰਪਰਕ ਦੇ ਵਿੱਚ ਆਏ, ਅੱਜ ਉਹਨਾਂ ਵਿਚਾਰਿਆਂ ਵਾਸਤੇ ਮੁਸੀਬਤਾਂ ਖੜੀਆਂ ਹੋਈਆਂ ਨੇ।
ਤੁਹਾਨੂੰ ਕਿਵੇਂ ਪਤਾ ਵਰਗਲਾ ਲਿਆ ਉਹਨੂੰ? ਸੁਣੋ, ਮਿਨਿਸਟਰੀ ਦੇ ਗਏ ਕਿ ਨਹੀਂ? ਮਿਨਿਸਟਰੀ ਨੂੰ ਪੁੱਛ ਕੇ ਗਏ ਆ ਨਾ, ਮਿਨਿਸਟਰੀ ਤੋਂ ਇਜਾਜ਼ਤ ਲੈ ਕੇ ਗਏ ਆ।
ਹੂੰ ਹੂੰ
ਫਿਰ ਮਿਨਿਸਟਰੀ ਨੂੰ ਕਰੋ ਫੋਨ ਹੁਣ ਵੀ ਕਿਉਂ ਭੇਜਿਆ ਉਹਨੂੰ।
ਹੂੰ ਹੂੰ
ਸਾਨੂੰ ਜੋ ਫੋਨ ਕਰਦੇ ਆ ਤੁਸੀਂ, ਉਹਨਾਂ ਨੂੰ ਵੀ ਕਰੋ ਨਾ ਵੀ ਤੁਸੀਂ ਸਕਰੀਨਿੰਗ ਕਾਹਦੀ ਕੀਤੀ ਜੀ ਉਹਦੇ ਪਿਛੋਕੜ ਵਾਲੀ ਕਿਉਂ?
ਨਹੀਂ ਨਹੀਂ, ਪ੍ਰੋਫੈਸਰ ਮਨਜੀਤ ਸਿੰਘ ਜੀ, ਮੈਂ ਇਸ ਕਰਕੇ ਗੱਲ ਕਰ ਰਿਹਾ ਕਿ ਤੁਹਾਨੂੰ ਨਹੀਂ ਲੱਗਦਾ ਕਿ ਪਾਕਿਸਤਾਨ
ਇੱਕ ਮਿੰਟ, ਜਿਹੜੇ ਤੁਸੀਂ ਪਿਛੋਕੜ ਦੱਸ ਰਹੇ ਆ ਉਹਨਾਂ ਨੂੰ ਪੁੱਛੋ ਵੀ ਤੁਸੀਂ ਉਸ ਪਿਛੋਕੜ ਵਾਲੀ ਬੀਬੀ ਕਿਉਂ ਭੇਜੀ?
ਹੂੰ ਹੂੰ
ਹਾਂ,
ਪ੍ਰੋਫੈਸਰ ਮਨਜੀਤ ਸਿੰਘ, ਤੁਹਾਨੂੰ ਮਤਲਬ ਪਾਕਿਸਤਾਨ ਦੀ ਨੀਅਤ ਤੇ ਸ਼ੱਕ ਨਹੀਂ ਨਜ਼ਰ ਆਉਂਦਾ?
ਮੈਨੂੰ ਨਹੀਂ, ਮੈਂ ਓਹੋ ਸ਼ੱਕ ਤੇ ਉਹ ਸਾਡਾ ਕੰਮ ਨਹੀਂ ਹੈ ਮੀਡੀਆ ਦਾ, ਉਹ ਇੱਕ ਮਿਨਿਸਟਰੀ ਤੇ ਦੂਜੀ ਮਿਨਿਸਟਰੀ ਹੈਗੀ ਆ, ਅਸੀਂ ਹੋਰ ਤੂਲ ਦੇਣ ਲੱਗ ਪਏ ਆ।
ਕਿਉਂਕਿ ਬੁੱਧੀਜੀਵੀਆਂ ਵਿੱਚ ਤੁਸੀਂ ਆਉਂਦੇ ਹੋ, ਇਸ ਕਰਕੇ ਸਰਕਾਰਾਂ ਨੂੰ ਚੌਕਸ ਕਰਨਾ, ਅਲਰਟ ਕਰਨਾ ਵੀ ਤੁਹਾਡਾ ਹੀ ਕੰਮ ਹੁੰਦਾ ਹੈ।
ਤੁਸੀਂ ਉੱਥੇ ਸਾਰੇ ਬੰਦਿਆਂ ਨੂੰ ਕ੍ਰਿਮੀਨਲ ਕਿਵੇਂ? ਇੱਕ ਮਿੰਟ, ਨਹੀਂ ਆਪਾਂ ਸਾਰਿਆਂ ਨੂੰ ਉੱਥੇ ਇਹੋ ਜਿਹੇ ਕਿਉਂ ਸਮਝੀਏ ਕਿ ਸਾਡੇ ਅਗੇਂਸਟ ਆ ਸਾਰੇ ਪਾਕਿਸਤਾਨ 'ਚ ਬੈਠੇ?
ਹੂੰ ਹੂੰ
ਇਹੋ ਹੀ ਉਹ ਪ੍ਰਚਾਰ ਕਰੀ ਜਾਂਦੀ ਆ ਕਿ ਜਿਵੇਂ ਸਾਰੇ ਹਿੰਦੁਸਤਾਨੀ ਜਿਹੜੇ ਉਹਨਾਂ ਦੇ ਅਗੇਂਸਟ ਹੋਣ। ਇਹ ਦੁਸ਼ਮਣੀ ਵਾਲਾ ਜਿਹੜਾ ਲਗਾਤਾਰ ਤਾਲ ਬਣਾਈ ਜਾਣੀ, ਬੇਵਿਸ਼ਵਾਸੀ ਦਾ ਮਾਹੌਲ ਕ੍ਰੀਏਟ ਕਰਨਾ, ਇਹ ਸਾਡੇ ਦੋਹਾਂ ਦੇਸ਼ਾਂ ਲਈ ਠੀਕ ਨਹੀਂ ਹੈ। ਸਾਨੂੰ ਕਿਸੇ ਵੇਲੇ ਦੋਹਾਂ ਦੇਸ਼ਾਂ ਨੂੰ ਇਹਦੀ ਬਹੁਤ ਕੀਮਤ ਤਾਰਨੀ ਪਊ।
ਹੂੰ ਹੂੰ ਨਹੀਂ, ਠੀਕ ਹੈ ਪ੍ਰੋਫੈਸਰ ਮਨਜੀਤ ਸਿੰਘ ਜੀ, ਪਰ ਇਹ ਦੂਜੇ ਪਾਸੇ ਜਦੋਂ ਆਪਾਂ ਘਟਨਾਵਾਂ ਦੇ ਉੱਤੇ ਨਜ਼ਰ ਮਾਰਦੇ ਹਾਂ, ਪਾਕਿਸਤਾਨ ਦੇ ਵਿੱਚ ਆਪਣੇ ਹਿੰਦੂ ਸਿੱਖ ਭਾਈਚਾਰੇ ਦੇ ਲੋਕਾਂ ਦੀ ਕਿਸੇ ਟਾਈਮ ਵੱਡੀ ਵਸੋਂ ਹੁੰਦੀ ਸੀ, ਅੱਜ ਗਿਣੀ ਚੁਣੀ ਹੈ। ਅਫਗਾਨਿਸਤਾਨ ਦੇ ਵਿੱਚ ਵੀ ਇਹ ਹਾਲ ਹੋਇਆ। ਜਦੋਂ ਆਪਣਾ ਭਾਈਚਾਰਾ ਉੱਥੇ ਸੁਰੱਖਿਅਤ ਨਹੀਂ ਹੈਗਾ, ਫਿਰ ਜਦੋਂ ਇੱਧਰ ਦੇ ਲੋਕਾਂ ਨੂੰ ਜਾਂ ਆਪਾਂ ਕੀ ਕੀ ਵਰਗਲਾ ਲਿਆ ਜਾਂ ਉਹਨਾਂ ਨੂੰ ਮੁਹੱਬਤ ਹੋ ਗਈ, ਉੱਧਰ ਚਲੇ ਜਾਂਦੇ ਨੇ। ਇਸ ਕਰਕੇ ਜਿਹੜੇ ਬੁੱਧੀਜੀਵੀ ਵਰਗ ਹੈਗਾ ਉਹਨਾਂ ਵਾਸਤੇ ਬੜਾ ਮਾਇਨੇ ਰੱਖਦਾ ਕਿ ਉਹ ਕੀ ਕੁਝ ਨਸੀਹਤ ਦੇਣਾ ਚਾਹੁੰਦੇ ਨੇ, ਕੀ ਕੁਝ ਆਪਣੇ ਵਿਚਾਰ ਪ੍ਰਗਟ ਕਰਨਾ ਚਾਹੁੰਦੇ ਨੇ। ਤੁਸੀਂ ਇਸ ਸਾਰੇ ਘਟਨਾਕ੍ਰਮ ਨੂੰ ਲੈ ਕੇ ਕੀ ਕੁਝ ਕਹਿਣਾ ਚਾਹੋਗੇ?
ਇੱਥੇ ਸਾਰਾ ਕੁਝ ਕੀ ਹੋ ਰਿਹਾ ਸਾਡੇ ਦੇਸ਼ ਦੇ ਵਿੱਚ? ਬੁਲਡੋਜ਼ਰ ਚੱਲ ਰਹੇ ਕਿ ਨਹੀਂ ਜਿਹੜੇ ਯੂਪੀ ਦੇ ਵਿੱਚ?
ਹੂੰ ਹੂੰ
ਕਿਸ ਤਰੀਕੇ ਨਾਲ ਉਹ ਤੁਹਾਡੇ ਕੈਮਰਿਆਂ ਦੇ ਬਹਾਨੇ ਤੇ ਉਹਨਾਂ ਦੇ ਉਹ ਜਿਹੜਾ ਬੰਦਾ ਸੀ, ਮੁੰਡਾ ਜਿਹੜਾ ਮੁਸਲਿਮ ਸੀਗਾ, ਜਿਹਨੂੰ ਉਹ ਕੀ ਕਹਿੰਦੇ ਸੀ, ਗੈਂਗਸਟਰ ਕਹਿੰਦੇ ਸੀ, ਮਾਰਿਆ ਸੀਗਾ। ਯਾਨੀ ਅਸੀਂ ਵੀ ਤੇ ਅਸੀਂ ਇੰਜ ਨਾ ਕਰੋ, ਜਦੋਂ ਤੁਸੀਂ ਦੇਸ਼ ਦੇ ਵਿੱਚ ਡਿਸਕੋਰਸ ਧਰਮਾਂ ਦੇ ਲਿਹਾਜ਼ ਦੇ ਨਾਲ ਚਲਾ ਦੋਗੇ ਤੇ ਉਹਦੇ ਨਤੀਜੇ ਵੀ ਭੁਗਤਣੇ ਪੈਣਗੇ। ਹੁਣ ਐਕਟ ਬਣਾ ਲਿਆ ਜੀ, ਜਿਹੜੇ ਹਿੰਦੂ ਹੈਗੇ ਆ ਅਫਗਾਨਿਸਤਾਨ ਦੇ, ਪਾਕਿਸਤਾਨ ਦੇ, ਬੰਗਲਾਦੇਸ਼ ਦੇ, ਉਹ ਇੱਥੇ ਆ ਕੇ ਆਪਣਾ ਸਿਟੀਜ਼ਨਸ਼ਿਪ ਲੈ ਸਕਦੇ, ਭੱਜ ਕੇ ਆਉਣ। ਉੱਥੇ ਕਿਉਂ ਰਹਿਣਗੇ ਲੋਕ? ਫਿਰ ਆ ਜਾਣਗੇ ਸਾਰੇ, ਇੱਥੇ ਰਹਿਣਗੇ।
ਹੂੰ ਹੂੰ
ਹਾਂ, ਆਪਾਂ ਆਪ ਖੁਦ ਹਿੰਦੂ, ਮੁਸਲਿਮ, ਸਿੱਖ ਦਾ ਲਗਾਤਾਰ ਇੱਕ ਬੀਨ ਵਜਾਉਣ।
ਨਹੀਂ, ਪਰ ਜਦੋਂ ਉੱਥੇ ਸੁਰੱਖਿਅਤ ਨਹੀਂ ਤਾਂ ਉਹਨਾਂ ਨੂੰ ਮਰਨ ਲਈ ਵੀ ਤਾਂ ਨਹੀਂ ਛੱਡਿਆ ਜਾ ਸਕਦਾ ਨਾ ਉੱਥੇ।
ਉਹ ਕੌਣ, ਗੱਲ ਸੁਣੋ, ਆਪਾਂ ਕੀ ਕਰ ਰਹੇ ਹਾਂ? ਆਪਣਾ ਵੀ ਤਾਂ ਧਿਆਨ ਨਾਲ ਦੇਖੋ। ਆਪਾਂ ਪਿਆਰ ਨਾਲ ਰਹੀਏ ਤੇ ਉਹ ਵੀ ਪਿਆਰ ਨਾਲ ਰਹਿਣਗੇ।
ਹੂੰ ਹੂੰ
ਜਦੋਂ ਅਸੀਂ ਇੱਥੇ ਡਿਸਕ੍ਰਿਮੀਨੇਟ ਕਰਦੇ ਹਾਂ, ਅਸੀਂ ਇੱਥੇ ਫਲਾਨੀ ਸੈਨਾ ਢਮਕਾਣੀ ਸੈਨਾ ਬਣਾਈ ਹੋਈ ਹੈ ਤੇ ਕਦੀ ਬਜਰੰਗ ਦਲ ਆ, ਕਦੀ VHP ਆ, ਕਦੀ ਕੁਛ ਆ,
ਜੀ ਜੀ
ਤੇ ਉਸ ਕਰਕੇ ਜਦੋਂ ਇਹ ਸਾਰਾ ਕੁਝ ਅਸੀਂ ਬਣਾਇਆ ਹੋਇਆ ਆ ਤਾਂ ਫਿਰ ਉਹਦੇ ਰਿਐਕਸ਼ਨ ਉੱਥੇ ਨਹੀਂ ਹੋਣਗੇ।
ਜੀ ਜੀ ਜੀ
ਇਸ ਕਰਕੇ ਸਾਨੂੰ ਆਪਾਂ ਧਰਮ ਨਿਰਪੱਖ ਦੇਸ਼ ਬਣੀਏ, ਡੈਮੋਕ੍ਰੇਸੀ ਆਪਾਂ ਉਹਨਾਂ ਨੂੰ, ਉਹ ਤੇ ਇਸਲਾਮਿਕ ਸਟੇਟ ਆ, ਉਹ ਇਹੋ ਜਿਹਾ ਤੇ ਕੰਮ ਕਰਨਗੇ ਪੁੱਠੇ ਸਿੱਧੇ, ਪਰ ਆਪਾਂ ਦੇ ਇੱਕ ਸੈਕੂਲਰ ਕੰਟਰੀ ਆ, ਅਸੀਂ ਵੀ ਹਿੰਦੂਤਵਾ ਦਾ ਤਵਾ ਲਾਵਾਂਗੇ ਤੇ ਕੀ ਰਿਜ਼ਲਟ ਨਿਕਲਣਗੇ?
ਹੂੰ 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 ਮਤਲਬ ਜਿਹੜਾ SGPC ਦਾ ਫੈਸਲਾ ਹੈਗਾ ਕਿ ਇਕੱਲੀ ਔਰਤ ਜੱਥੇ ਦੇ ਵਿੱਚ ਨਹੀਂ ਭੇਜੀ ਜਾਏਗੀ, ਤਾਂ ਇਹ ਫੈਸਲਾ ਤੁਹਾਨੂੰ ਲੱਗਦਾ ਕਿ ਇਹ ਗਲਤ ਹੋਵੇਗਾ?
ਨਹੀਂ, SGPC ਆਪਣੇ ਫੈਸਲੇ ਆਪਣਾ ਦੇਖ ਕੇ ਕਰੇ, ਮੈਨੂੰ ਉਹਦੇ 'ਚ ਕੋਈ ਇੰਟਰਫੀਅਰ ਕਰਨ ਦੀ ਲੋੜ ਨਹੀਂ।
ਤੁਹਾਡੀ ਰਾਏ ਇਸ ਮਾਮਲੇ 'ਚ ਜਾਣਨਾ ਚਾਹੁੰਦਾ।
ਪਰ ਮੈਂ ਨਹੀਂ ਮੈਂ ਉਹ ਮੇਰੀ ਰਾਏ ਦਾ ਉੱਥੇ ਕੋਈ ਅਸਰ ਨਹੀਂ ਹੈ, ਪਰ ਮੈਂ ਨਿੱਜੀ ਤੌਰ ਤੇ ਇਹ ਕਹਿਣਾ ਕਿ ਜੇ ਕੋਈ ਲੱਗਦਾ ਹੈ ਕਿਸੇ ਨੂੰ ਕਿ ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਆ ਜਾਂ ਇਹ ਉੱਥੇ ਜਾ ਕੇ ਕੁਛ ਇਹੋ ਜਿਹਾ ਹੋ ਸਕਦਾ, ਤੇ ਉਹਦੀ ਰეკਮੈਂਡੇਸ਼ਨ ਨਾ ਕਰੋ। ਪਰ ਜੇ ਕੋਈ ਚਲਾ ਵੀ ਗਿਆ ਤੇ ਤੁਸੀਂ ਹੁਣ ਕਹਿੰਦੇ ਆਪਾਂ ਕਿ ਉਹ ਤੇ ਉੱਥੇ ਜਾ ਕੇ ਕ੍ਰਿਮੀਨਲ ਗੈਂਗ ਦੇ ਵਿੱਚ ਚਲੇ ਗਈ ਹੈ, ਇਹ ਆਪਾਂ ਕਿਤਨਾ ਕਨਕਲੂਡ ਕਰ ਸਕਦੇ ਹਾਂ ਬਈ?
ਹੂੰ ਨਹੀਂ, ਆਪਾਂ ਇਹ ਨਹੀਂ ਕਹਿ ਰਹੇ ਕਿ ਉਹ ਕ੍ਰਿਮੀਨਲ ਗੈਂਗ ਦੇ ਵਿੱਚ ਚਲੇ ਗਏ। ਆਪਾਂ ਘਟਨਾਵਾਂ ਨੂੰ ਵਾਚ ਰਹੇ ਹਾਂ ਕਿ ਕਿਹੜੇ ਸਮੇਂ ਦੇ ਉੱਤੇ ਘਟਨਾਵਾਂ ਵਾਪਰ ਰਹੀਆਂ ਨੇ।
ਤੁਸੀਂ ਤੇ ਉਸੇ ਤਰ੍ਹਾਂ ਹੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਨਾ ਕਿ ਉਹ ਕ੍ਰਿਮੀਨਲ।
ਜਦੋਂ ਅੱਤਵਾਦ ਦੀ ਹੁਣ ਘਟਨਾ ਵਾਪਰੀ ਹੈ ਤਾਂ ਤਾਰ ਪਾਕਿਸਤਾਨ ਨਾਲ ਜੁੜਦੇ ਹੋਏ ਨਜ਼ਰ ਆਏ। ਉਸ ਤੋਂ ਬਾਅਦ ਜਦੋਂ ਇਦਾਂ ਦੀ ਘਟਨਾਵਾਂ ਵਾਪਰਦੀ ਹੈ, ਜਿਹੜੇ ਪਰਿਵਾਰ ਦਾ ਪਿਛੋਕੜ ਅਪਰਾਧਕ ਹੋਵੇ ਤੇ ਉਹ ਔਰਤ ਜਾ ਕੇ ਪਾਕਿਸਤਾਨ ਜਾ ਕੇ ਬੈਠ ਜਾਵੇ, ਫਿਰ ਖਤਰਾ ਤਾਂ ਸਾਡੇ ਭਾਰਤ ਲਈ, ਪੰਜਾਬ ਲਈ ਆਪਣੇ ਆਪ ਹੀ ਖੜਾ ਹੋ ਗਿਆ ਨਾ।
ਮੇਰੇ ਵੀਰ, ਉਹ ਗੱਲ ਸੁਣ ਲੈ, ਅੱਧੇ ਕਸ਼ਮੀਰੀ ਉੱਥੇ ਜਾਂਦੇ ਸੀਗੇ ਆ, ਹੁਣ ਥੋੜੀ ਦੇਰ ਹੈ ਕਿ ਉਹਨਾਂ ਨੂੰ ਬੰਦ ਕੀਤਾ, ਉਧਰ ਦੇ ਕਸ਼ਮੀਰੀ ਇੱਧਰ ਆਉਂਦੇ ਸੀਗੇ, ਠੀਕ ਹੈ, ਹੁਣੇ ਹੀ ਬੰਦ ਹੋਇਆ ਉੱਥੋਂ ਲਾਂਘਾ।
ਹੂੰ ਹੂੰ ਜੀ ਜੀ
ਇਹ ਲੀਗਲੀ, ਇਲੀਗਲੀ ਨਹੀਂ, ਇਹਦਾ ਮਤਲਬ ਉਹ ਸਾਰੇ ਉਧਰੋਂ ਆਤੰਕਵਾਦ ਦੀ ਟ੍ਰੇਨਿੰਗ ਲੈ ਕੇ ਆਉਂਦੇ ਸੀਗੇ ਕਸ਼ਮੀਰੀ।
ਨਹੀਂ, ਸਾਰੇ ਤਾਂ ਨਹੀਂ, ਜਿਹੜੇ ਵੀ ਆਏ ਨੇ ਤੇ ਉਹ ਫੜੇ ਵੀ ਗਏ ਨੇ ਕਈ।
ਉਹ ਯਾਰ ਫਿਰ ਆਪਾਂ, ਇਹ ਸਾਡਾ ਕੰਮ ਨਹੀਂ ਹੈ, ਇਹ ਆਪੇ ਸਟੇਟਾਂ ਇੱਕ ਸਟੇਟ ਦੂਜੀ ਸਟੇਟ ਬਾਰੇ ਦੇਖੇ। ਪਰ ਮੈਂ ਇਹ ਕਹਿਣਾ ਕਿ ਅਸੀਂ ਆਪਣੇ ਘਰ ਦੇ ਵਿੱਚ ਸ਼ਾਂਤੀ ਰੱਖੀਏ, ਧਾਰਮਿਕ ਫਿਰਕਾ ਪ੍ਰਸਤੀ ਤੋਂ ਬਚੀਏ, ਤੇ ਉਹਦਾ ਪੋਜ਼ਿਟਿਵ ਅਸਰ ਉੱਧਰ ਵੀ ਹੋਊਗਾ। ਜੇ ਅਸੀਂ ਇਹ ਕਹੀਏ ਕਿ ਅਸੀਂ ਤੇ ਕਰੀ ਜਾਈਏ, ਦੂਜਾ ਕਰੇ, ਤੇ ਫਿਰ ਸਾਨੂੰ ਹੁੰਦਾ। ਉਸ ਲਈ ਆਪਾਂ ਦੋਵਾਂ ਦੇਸ਼ਾਂ ਨੂੰ ਨੇੜੇ ਲਿਆਉਣ ਦੀ ਜਗ੍ਹਾ ਇੱਕ ਦੁਸ਼ਮਣ ਦੇ ਐਨ ਦੁਸ਼ਮਣੀ ਵਾਂਗੂ ਆਹਮਣੇ ਸਾਹਮਣੇ ਖੜਾ ਕਰ ਦਿੰਦੇ, ਜਿਸ ਤੋਂ ਬਚਣਾ ਚਾਹੀਦਾ।
ਜੀ ਜੀ ਸ਼ੁਕਰੀਆ ਪ੍ਰੋਫੈਸਰ ਮਨਜੀਤ ਸਿੰਘ ਜੀ ਗੱਲਬਾਤ ਕਰਨ ਦੇ ਲਈ। ਤਾਂ ਦੱਸ ਦਈਏ ਕਿ ਪ੍ਰੋਫੈਸਰ ਮਨਜੀਤ ਸਿੰਘ ਜੀ ਜਿਨ੍ਹਾਂ ਨੇ ਆਖਿਆ ਹੈ ਕਿ ਇਹ ਘਟਨਾ ਜਿਹੜੀ ਵਾਪਰੀ ਹੈ, ਜੇ ਔਰਤ ਨੇ ਉੱਥੇ ਜਾ ਕੇ ਨਿਕਾਹ ਕਰਵਾ ਲਿੱਤਾ ਤੇ ਉਹਦੇ 'ਚ ਕੋਈ ਹਰਜ ਨਹੀਂ ਹੈਗਾ, ਕਿਉਂਕਿ ਉਸ ਨੂੰ ਹੋ ਸਕਦਾ ਹੈ ਕਿ ਉਸਦੇ ਦਿਲ ਦੇ ਵਿੱਚ ਕੀ ਕੁਝ ਚੱਲਦਾ ਹੋਵੇ, ਮੁਹੱਬਤ ਜਾਗੀ ਹੋਵੇ ਤੇ ਉਸਨੇ ਕਰਵਾ ਲਿੱਤਾ ਹੈ।
ਧੰਨਵਾਦ।
ਪਰ ਦੂਜੇ ਪਾਸੇ SGPC ਇਸ ਘਟਨਾ ਨੂੰ ਕਾਫੀ ਗੰਭੀਰਤਾ ਦੇ ਨਾਲ ਲੈ ਰਹੀ ਹੈ। SGPC ਦਾ ਆਖਣਾ ਹੈ ਕਿ ਪਹਿਲਾਂ ਵੀ ਇੱਕ ਘਟਨਾ ਵਾਪਰੀ ਸੀ, ਇਸੇ ਕਰਕੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਕੱਲੀ ਜਿਹੜੀ ਔਰਤ ਜਥੇ ਵਿੱਚ ਜਾਏਗੀ ਤਾਂ ਉਸ ਦੀ ਸਿਫਾਰਿਸ਼ ਜਿਹੜੀ ਹੈ ਉਹ ਭਾਰਤ ਸਰਕਾਰ ਨੂੰ ਨਹੀਂ ਕਰਨਗੇ ਕਿ ਉਸ ਨੂੰ ਪਾਕਿਸਤਾਨ ਭੇਜਿਆ ਜਾਵੇ। ਇਸ ਨਿਊਜ਼ ਬੁਲਟਨ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਦੇਖਦੇ ਰਹੋ Rozana Spokesman.